ਪਰ ਅੱਜ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, 30 ਸਾਲ ਪਿੱਛੇ ਲੈ ਕੇ ਜਾ ਰਹੇ ਹਾਂ। ਜਿੰਨੀਆਂ ਵੀ ਸਰਕਾਰਾਂ ਆਈਆਂ, ਸਾਰੀਆਂ ਫੇਲ ਹੋ ਗਈਆਂ ਇਹਨੂੰ ਕੁਝ ਕਰਨ ਲਈ।
ਬਿਲਕੁਲ ਫੇਲ ਹੋ ਗਈਆਂ ਜੀ। ਅਸੀਂ ਪਹਿਲੇ ਦਿਨ ਤੋਂ ਰੌਲਾ ਪਾ ਰਹੇ ਹਾਂ। ਇੱਥੇ 1000 ਤੇ 1119 ਏਕੜ ਜ਼ਮੀਨ ਚੋਂ 488 ਏਕੜ ਜ਼ਮੀਨ ਉਹਨਾਂ ਦਿਨਾਂ 'ਚ ਡੀ ਨੋਟੀਫਾਈ ਹੋ ਗਈ ਸੀਗੀ।
ਇਸ ਤਰ੍ਹਾਂ ਉਲਝ ਗਈ ਹੈ ਕਿ ਨਾ ਤਾਂ ਉਹ ਕਿਸਾਨਾਂ ਕੋਲ ਆ ਰਹੀ ਹੈ ਵਾਪਸ ਤੇ ਨਾ ਉਹ ਸਰਕਾਰ ਕੋਲ ਹੈ ਤੇ ਨਾ ਵਿੱਚ ਜਿਹੜੇ ਕੋਈ ਪ੍ਰਾਈਵੇਟ ਇਹਦੇ 'ਚ ਕੰਪਨੀਆਂ ਨੇ ਆ ਕੇ ਆਪਣੀ ਸ਼ਮੂਲੀਅਤ ਕੀਤੀ, ਉਹ ਇਸ ਨੂੰ ਡਿਵੈਲਪ ਕਰ ਪਾਈਆਂ।
ਸਾਡੇ ਆਗੂਆਂ ਨੇ ਜਦੋਂ ਹਰੀ ਝੰਡੀ ਦੇਤੀ, ਉਸੇ ਟਾਈਮ ਹਲ ਪਾ ਕੇ ਅਸੀਂ ਵਾਹ ਦੇਣੇ ਨੇ। ਤੁਹਾਨੂੰ ਅੱਜ ਇਹ ਸ਼ੰਭੂ ਔਰ ਜਿਹੜਾ 13 ਮਹੀਨੇ ਦਿੱਲੀ ਵਾਲਾ ਸੀਗਾ ਤੇ ਖਨੌਰੀ ਵਾਲਾ ਮਾਹੌਲ ਅੱਜ ਤੁਸੀਂ ਇੱਥੇ ਦੇਖੋਗੇ, ਤੁਹਾਡੇ ਕੈਮਰੇ ਕਵਰ ਕਰਨਗੇ।
ਸਾਡੇ ਹੱਕ ਇੱਥੇ ਰੱਖ।
ਲੈ ਕੇ ਰਹਾਂਗੇ ਜੀ।
ਉਹ ਜਿਹੜੀ ਐਕਸਟੈਂਸ਼ਨ ਸੀਗੀ ਗੈਰ ਕਾਨੂੰਨੀ ਸੀ। ਉਹਦੇ ਜਿਹੜਾ ਸਾਰਾ ਫਲੋ ਹੈਗਾ ਟੈਕਨੀਕਲ, ਉਹ ਸਾਰਾ ਅਸੀਂ ਸਾਬਤ ਕਰਦੇ ਹਾਂ, ਸਾਡੇ ਕੋਲ ਡਾਕੂਮੈਂਟਸ ਹੈਗੇ ਆ। ਜਿਹੜੇ ਮੰਨ ਲਓ ਲਾ ਕੇ ਨਾ ਧਰਨੇ ਧੁਰਨੇ ਮੁਜ਼ਾਹਰੇ ਕਰਕੇ ਤੇ ਜਿਹੜੇ ਮੋਹਰੇ ਫਿਰਦੇ ਹੁੰਦੇ ਉਹਨਾਂ ਨੂੰ ਕਰ ਲੈਂਦੇ, ਅੱਟੀ ਸੱਟੀ ਲਾ ਲੈਂਦੇ ਆ, ਤੇ ਬਾਕੀ ਜਿਹੜੀ ਆਮ ਜਨਤਾ ਹੁੰਦੀ ਉਹ ਫੇਰ ਰੁਲ ਜਾਂਦੀ।
ਪੁਰਚਿਆਂ ਦਾ ਕਿੰਨਾ ਕੁ ਡਰ ਹੈ?
ਨਹੀਂ ਜੀ, ਇਹ ਤਾਂ ਕਿਸਾਨਾਂ ਤੇ ਪੈਂਦੇ ਹੀ ਰਹਿੰਦੇ ਆ।
96 ਕਰੋੜੀ ਅਸੀਂ ਹੋਵਾਂਗੇ। ਜਿਹੜੀ ਮਰਜ਼ੀ ਸਰਕਾਰ, ਜਿਹੜਾ ਮਰਜ਼ੀ ਹਕੂਮਤ ਸਾਨੂੰ ਜਿੰਨਾ ਮਰਜ਼ੀ ਲਤਾੜ ਦੇ, 96 ਕਰੋੜੀ ਸਾਡੇ ਗੁਰੂ ਸਾਹਿਬ ਦਾ ਬਚਨ ਹੈ, ਉਹ ਪੂਰਾ ਹੋਏਗਾ।
ਉਹਦੇ ਨਾਲ ਨਾਲ ਦੇ ਜਿੰਨੇ ਪਿੰਡਾਂ, ਉਹਦੇ ਵਿੱਚੋਂ 40% ਲੋਕਾਂ ਨੂੰ ਕੈਂਸਰ ਮਿਲੇਗਾ ਤੁਹਾਨੂੰ ਜੀ।
ਰੋਜ਼ਗਾਰ ਨਹੀਂ ਆਇਆ, ਕੈਂਸਰ ਆ ਗਿਆ।
ਕੈਂਸਰ ਆ ਗਿਆ ਜੀ।
ਮਿੱਠੀਆਂ ਗੋਲੀਆਂ ਦਿੰਦੇ ਨੇ। ਇਸ ਵਾਰ ਆਰ ਪਾਰ ਦੀ ਹੋਊਗੀ। ਆ ਟਰੈਕਟਰ ਸਾਡੇ ਚੱਲ ਗਏ, ਜਥੇਬੰਦੀਆਂ ਹੀ ਇਹ ਪੈਲੀ ਅੱਜ ਵਾਹੁਣੀ ਓ ਵਾਹੁਣੀ ਆ।
ਸਰਕਾਰਾਂ ਦਾ ਕੰਮ ਕੀ ਹੁੰਦਾ? ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੇ ਸੂਬੇ ਦੇ ਲੋਕਾਂ ਨੂੰ ਰੋਜ਼ਗਾਰ ਦੇਣਾ, ਸੂਬਿਆਂ ਦਾ ਵਿਕਾਸ ਕਰਨਾ। ਇਹ ਵੀਡੀਓ ਖਾਸ ਕਰ ਉਹਨਾਂ ਲੋਕਾਂ ਲਈ ਹੈ ਜਿਹੜੇ ਇਸ ਆਸ ਤੇ ਰਹਿੰਦੇ ਨੇ ਕਿ ਸਰਕਾਰਾਂ, ਜਦੋਂ ਨੌਜਵਾਨ ਕੋਈ ਪੜ੍ਹ ਕੇ ਨਿਕਲਦੇ ਨੇ, ਸਾਨੂੰ ਰੋਜ਼ਗਾਰ ਮਿਲੇਗਾ, ਸਾਨੂੰ ਜੇ ਅਸੀਂ ਆਪਣੀਆਂ ਜ਼ਮੀਨਾਂ ਸਾਡੀਆਂ ਸਰਕਾਰ ਅਕਵਾਇਰ ਕਰਦੀ ਹੈ ਤਾਂ ਸਾਡੇ ਭਵਿੱਖ ਨੂੰ ਸੁਰੱਖਿਅਤ ਕਰਦੀ ਹੈ। ਪਰ ਅੱਜ ਤੁਹਾਨੂੰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, 30 ਸਾਲ ਪਿੱਛੇ ਲੈ ਕੇ ਜਾ ਰਹੇ ਹਾਂ। ਉਹ ਵੇਲਾ ਸੀ 1992-93 ਦਾ, ਬੇਅੰਤ ਸਿੰਘ ਉਹਨਾਂ ਦੀ ਸਰਕਾਰ ਹੁੰਦੀ ਸੀ ਤੇ ਅੱਤਵਾਦ ਦੇ ਵਿੱਚੋਂ ਪੰਜਾਬ ਨਿਕਲ ਰਿਹਾ ਸੀਗਾ ਤੇ ਉਸ ਤੋਂ ਬਾਅਦ ਸਰਕਾਰਾਂ ਕੋਸ਼ਿਸ਼ ਕਰ ਰਹੀਆਂ ਸੀ ਵੀ ਜਿਹੜੇ ਪੰਜਾਬੀ ਨੌਜਵਾਨ ਪੰਜਾਬ ਛੱਡ ਛੱਡ ਕੇ ਬਾਹਰ ਜਾ ਰਹੇ ਨੇ, ਇੱਥੇ ਹੀ ਆਪਾਂ ਕੋਈ ਇਹੋ ਜਿਹੇ ਪ੍ਰੋਜੈਕਟ ਲਾਈਏ ਕਿ ਲੋਕ ਇੱਥੇ ਹੀ ਰਹਿ ਜਾਣ। ਇਸੇ ਤਹਿਤ ਜਿਹੜਾ ਸ਼ਾਹੀ ਸ਼ਹਿਰ ਹੈ ਆਪਣਾ ਕਹੀਏ ਪੰਜਾਬ ਦਾ, ਜ਼ਿਲ੍ਹਾ ਪਟਿਆਲਾ, ਉਹਦਾ ਇੱਕ ਬੜਾ ਮਹੱਤਵਪੂਰਨ ਇਲਾਕਾ ਹੈਗਾ ਰਾਜਪੁਰਾ। ਰਾਜਪੁਰਾ ਦੇ ਵਿੱਚ ਅੱਜ ਤੋਂ 3 ਦਹਾਕੇ ਪਹਿਲਾਂ 1100 ਏਕੜ ਜ਼ਮੀਨ ਇਸ ਕੰਮ ਲਈ ਸਰਕਾਰ ਕਿਸਾਨਾਂ ਤੋਂ ਲੈ ਕੇ ਅਕਵਾਇਰ ਕਰਦੀ ਹੈ, ਜ਼ਮੀਨ ਮਾਲਕਾਂ ਤੋਂ। ਉਹਦੇ ਵਿੱਚੋਂ 500 ਤੋਂ ਵੱਧ ਏਕੜ ਤੋਂ ਜ਼ਮੀਨ ਇਸ ਤਰ੍ਹਾਂ ਉਲਝ ਗਈ ਹੈ ਕਿ ਨਾ ਤਾਂ ਉਹ ਕਿਸਾਨਾਂ ਕੋਲ ਆ ਰਹੀ ਹੈ ਵਾਪਸ ਤੇ ਨਾ ਉਹ ਸਰਕਾਰ ਕੋਲ ਹੈ ਤੇ ਨਾ ਵਿੱਚ ਜਿਹੜੇ ਕੋਈ ਪ੍ਰਾਈਵੇਟ ਇਹਦੇ 'ਚ ਕੰਪਨੀਆਂ ਨੇ ਆ ਕੇ ਆਪਣੀ ਸ਼ਮੂਲੀਅਤ ਕੀਤੀ, ਉਹ ਇਸ ਨੂੰ ਡਿਵੈਲਪ ਕਰ ਪਾਈਆਂ। 3 ਸਾਲ ਹੋ ਗਏ ਜ਼ਮੀਨ ਮਾਲਕ ਸਰਕਾਰ ਤੋਂ ਆਪਣਾ ਹੱਕ ਮੰਗ ਰਹੇ ਨੇ। ਮਾਮਲਾ ਕੀ ਹੈ? ਇੱਥੇ ਜਿਹੜਾ ਮੋਰਚਾ ਲੱਗਿਆ ਹੋਇਆ, ਇਨਸਾਫ ਮੋਰਚਾ, ਇਸ ਮੁੱਦੇ ਨੂੰ ਲੈ ਕੇ ਉਹਦੇ ਮੁੱਖ ਆਗੂ ਲਸ਼ਕਰ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰਦਾਰ ਲਸ਼ਕਰ ਸਿੰਘ ਜੀ, ਇਹ 3 ਦਹਾਕੇ ਕੋਈ ਛੋਟਾ ਸਮਾਂ ਨਹੀਂ ਹੁੰਦਾ, 30 ਸਾਲ ਇੱਕ ਪੀੜ੍ਹੀ ਬਦਲ ਜਾਂਦੀ ਹੈ, ਉਹਦੇ 'ਚ ਨਾ ਇੱਕ ਜਨਰੇਸ਼ਨ ਚੇਂਜ ਹੋ ਜਾਂਦੀ ਹੈ। ਤੇ ਤੁਹਾਡੇ ਵੀ ਉਹ ਬਜ਼ੁਰਗ ਰਹੇ ਹੋਣੇ ਸ਼ਾਇਦ, ਜਾਂ ਤੁਸੀਂ ਆਪ ਹੋਵੋਗੇ, ਜਦੋਂ ਇਹ ਜ਼ਮੀਨਾਂ ਸਰਕਾਰ ਨੇ ਐਕਵਾਇਰ ਕੀਤੀਆਂ ਸੀ, ਉਹ ਕਿਸ ਤਰ੍ਹਾਂ ਸਿਲਸਿਲਾ ਸ਼ੁਰੂ ਹੋਇਆ ਸੀ?
ਇਹ ਅਸਲ 'ਚ ਉਹੀ ਜਿਵੇਂ ਤੁਸੀਂ ਦੱਸਿਆ ਨਾ, 1992-93 ਚ ਜਿਹੜਾ ਪੰਜਾਬ ਸਰਕਾਰ ਸੀਗੀ ਅੱਤਵਾਦ ਦੇ ਦੌਰ ਚੋਂ ਨਿਕਲ ਰਹੀ ਸੀ, ਤੇ ਉਦੋਂ ਸਰਕਾਰ ਦੀ ਪਾਲਿਸੀ ਸੀਗੀ ਕਿ ਇੱਥੇ ਕੋਈ ਵਧੀਆ ਇੰਡਸਟਰੀਅਲ ਇਸਟੇਟ ਲਾਈ ਜਾਵੇ ਮਾਡਰਨ ਟਾਈਪ ਦੀ, ਇੰਟਰਨੈਸ਼ਨਲ ਲੈਵਲ ਦੀ, ਤੇ ਉਹਦੇ 'ਚ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਤਾਂ ਕਿ ਇਹਨਾਂ ਨੂੰ ਇੱਧਰ ਖਿੱਚਿਆ ਜਾਵੇ ਉਸ ਪਾਸੇ ਤੋਂ ਅੱਤਵਾਦ ਵੱਲੋਂ ਮੋੜਨ ਵਾਸਤੇ ਜੀ। ਤੇ ਉਹਨਾਂ ਦਿਨਾਂ 'ਚ ਜਿਵੇਂ ਸ਼ਾਤਰ ਦਿਮਾਗ ਹੁੰਦੀਆਂ ਇਹ ਕਾਰਪੋਰੇਟ ਕੰਪਨੀਆਂ, ਇਹ ਲੰਮੀ ਸੋਚ ਦੀ ਮਾਲਕ ਹੁੰਦੀਆਂ। ਇਹਨਾਂ ਨੇ ਗੌਰਮੈਂਟ ਨੂੰ ਪ੍ਰਪੋਜ਼ਲ ਦਿੱਤੀ ਕਿ ਸਾਨੂੰ 1000 ਏਕੜ ਜ਼ਮੀਨ ਦੀ ਲੋੜ ਹੈ, ਇੱਥੇ ਅਸੀਂ ਮੇਨ ਅਟਰੈਕਸ਼ਨ ਲਾਵਾਂਗੇ, ਕੈਮੀਕਲ ਪਲਾਂਟ ਲਾਵਾਂਗੇ, ਇੱਕ ਇੱਥੇ ਥਰਮਲ ਪਾਵਰ ਪਲਾਂਟ ਲਗਾਵਾਂਗੇ, ਦੂਸਰੀਆਂ ਹੋਰ ਬੜੀਆਂ ਬੜੀਆਂ ਗੱਲਾਂ, ਇੱਥੇ ਏਅਰਪੋਰਟ ਉਤਰਿਆ ਕਰੇਗਾ, ਰੇਲ ਗੱਡੀ ਦੀ ਇੱਥੇ ਲਾਈਨ ਅੰਦਰ ਆਵੇਗੀ, ਫੈਕਟਰੀਆਂ ਦਾ ਮਾਲ ਚੱਕਣ ਨੂੰ, ਬਹੁਤ ਬੜੇ ਬੜੀਆਂ ਗੱਲਾਂ ਸੁਣਾਈਆਂ ਜੀ।
ਸੁਪਨੇ ਪੂਰੇ ਦਿਖਾਤੇ ਸੀ।
ਸੁਪਨੇ ਪੂਰੇ ਦਿਖਾਤੇ, ਔਰ ਇਹ ਚੀਜ਼ਾਂ ਔਨ ਰਿਕਾਰਡ 'ਚ ਵੀ ਆਈਆਂ ਹੋਈਆਂ ਜੀ। ਗੌਰਮੈਂਟ ਨੇ ਇਹਨਾਂ ਨੂੰ 8 ਪਿੰਡਾਂ ਦੀ 1119 ਏਕੜ ਜ਼ਮੀਨ ਐਕਵਾਇਰ ਕਰਕੇ ਦੇ ਦਿੱਤੀ ਤੇ ਨਾਲ ਉਹਦੇ ਇੱਕ MOU sign ਕਰਵਾ ਲਿਆ। MOU 'ਚ ਇਹਨਾਂ ਦੀਆਂ 13 ਸ਼ਰਤਾਂ ਸੀਗੀਆਂ, ਵਿੱਚੋਂ ਜਿਹੜਾ ਇੱਕ ਮੇਨ ਤੌਰ 'ਤੇ ਇਹ ਸੀਗੀ ਕਿ ਜਿਹੜੀ ਜ਼ਮੀਨ ਹੈਗੀ ਆ, ਆਹ ਜ਼ਮੀਨ ਦੀ ਪੂਰੀ ਕੀਮਤ ਪਹਿਲਾਂ ਇਹ ਸਰਕਾਰ ਕੋਲ ਜਮ੍ਹਾਂ ਕਰਾਉਣਗੇ, ਉਸ ਤੋਂ ਬਾਅਦ ਸਰਕਾਰ ਇਹ ਕਿਸਾਨਾਂ ਨੂੰ ਦੇਵੇਗੀ, ਫਿਰ ਇਹਦਾ ਜਿਹੜਾ ਅਵਾਰਡ ਡਿਕਲੇਅਰ ਹੋਵੇ ਇਹਦਾ ਕਬਜ਼ਾ ਲਿਆ ਜਾਵੇਗਾ।
ਠੀਕ ਹੈ।
ਉਹ ਬਣਦੀ ਸੀਗੀ 23 ਕਰੋੜ 77 ਲੱਖ ਸਮਥਿੰਗ ਬਣਦੀ ਸੀਗੀ 30 ਸਾਲ ਪਹਿਲਾਂ, 1188 ਏਕੜ ਦੀ, ਇਹ 1119 ਏਕੜ ਦੀ।
30 ਸਾਲ ਪਹਿਲਾਂ।
ਤੇ ਇਹਨਾਂ ਨੇ ਕੰਪਨੀ ਨੇ ਕੀਤਾ ਵੀ 5 ਕਰੋੜ ਰੁਪਏ ਜਮ੍ਹਾਂ ਕਰਾਇਆ ਤੇ ਅਫਸਰਾਂ ਦੀ ਫਰਾਖ ਦਿਲੀ ਦੇਖੋ ਕਿ ਇਹਨਾਂ ਨੇ ਅਵਾਰਡ ਡਿਕਲੇਅਰ ਕਰਤਾ, ਜਦੋਂ ਕਿ ਇਹ ਜਿਹੜਾ MOU ਸੀਗਾ ਇਹ ਉਹ ਮੌਕੇ ਦੇ ਮੁੱਖ ਮੰਤਰੀ ਦੀ ਚੇਅਰਮੈਨਸ਼ਿਪ ਦੇ ਹੇਠਾਂ ਇਹ ਬਣਾਇਆ ਗਿਆ ਸੀ।
ਸੋ ਤੁਸੀਂ ਦੱਸ ਰਹੇ ਸੀ ਜਿਹੜੀ ਗੱਲਬਾਤ ਬਈ ਜਿਹੜਾ 1993 ਵਿੱਚ ਸਿਲਸਿਲਾ ਸ਼ੁਰੂ ਹੁੰਦਾ ਹੈ, ਪੰਜਾਬ ਜਿੰਨੀਆਂ ਵੀ ਸਰਕਾਰਾਂ ਆਈਆਂ ਸਾਰੀਆਂ ਫੇਲ ਹੋ ਗਈਆਂ ਇਹਨੂੰ ਕੁਝ ਕਰਨ ਲਈ।
ਬਿਲਕੁਲ ਫੇਲ ਹੋ ਗਈਆਂ ਜੀ। ਅਸੀਂ ਪਹਿਲੇ ਦਿਨ ਤੋਂ ਰੌਲਾ ਪਾ ਰਹੇ ਹਾਂ। ਇੱਥੇ 1000 ਤੇ 1119 ਏਕੜ ਜ਼ਮੀਨ ਚੋਂ 488 ਏਕੜ ਜ਼ਮੀਨ ਉਹਨਾਂ ਦਿਨਾਂ 'ਚ ਡੀ ਨੋਟੀਫਾਈ ਹੋ ਗਈ ਸੀਗੀ ਚਾਰ ਪਿੰਡਾਂ ਦੀ, ਬਾਕੀ ਚਾਰ ਪਿੰਡਾਂ ਦੀ ਰਹਿ ਗਈ ਸੀਗੀ ਤੇ 631 ਏਕੜ ਦੇ ਕਰੀਬ।
ਹਾਂ ਹੂੰ ਹੂੰ ਹੂੰ
631 ਏਕੜ 'ਚ ਉਹ ਸਾਹਮਣੇ ਦੇਖ ਲਓ ਇੱਕ ਫੈਕਟਰੀ ਲੱਗੀ ਹੋਈ 98 ਏਕੜ 'ਚ, ਮਤਲਬ ਅਸਲ ਜੋ 90 ਏਕੜ ਨਹੀਂ, ਘੱਟ ਹੈਗੀ ਆ, ਬਟ
ਹੂੰ ਪਰ ਜਿੱਦਾਂ ਸਰਕਾਰ ਤੁਹਾਨੂੰ ਮੁਆਵਜ਼ੇ ਦੇ ਚੁੱਕੀ ਹੈ, ਫਿਰ ਤੁਹਾਡਾ ਹੱਕ ਕਿਵੇਂ ਹੈ?
ਸਾਡਾ ਹੱਕ ਇਸ ਤਰ੍ਹਾਂ ਕਿ ਸਰਕਾਰ ਨੇ ਮਤਲਬ ਉਹਨਾਂ ਦਿਨਾਂ ਜਿਹੜੇ ਸੀਗਾ ਕਾਰਪੋਰੇਟ ਸੀ, ਸ਼ਾਤਰ ਸੀ ਬਹੁਤ, ਇਹਨੇ ਇਹ ਜ਼ਮੀਨ ਤਾਂ ਲੈ ਲਈ ਸਸਤੇ ਭਾਅ ਦੀ, ਜਿਹੜੀਆਂ ਕੰਡੀਸ਼ਨਾਂ ਸੀ ਪੂਰੀਆਂ ਨਹੀਂ ਕੀਤੀਆਂ।
ਹੂੰ ਹੂੰ ਹੂੰ
ਅਫਸਰਾਂ ਨਾਲ ਇਹਨਾਂ ਨੇ ਮਤਲਬ ਨੈਕਸਸ ਹੋ ਗਿਆ ਇਹਨਾਂ ਦਾ, ਅਫਸਰਸ਼ਾਹੀ ਤੇ ਜਿਹੜੇ ਮੰਤਰੀ ਵਗੈਰਾ ਸੀਗੇ, ਉਹਨਾਂ ਨੇ ਕਰਿਆ ਵੀ ਇਹ ਜ਼ਮੀਨ ਦੀ ਨਾ ਉਹ ਵਧਾਉਣ ਵਾਸਤੇ, ਡੇਟ ਵਧਾਉਣ ਵਾਸਤੇ ਉਹ 2 ਨੰਬਰ ਦਾ ਕੰਮ ਚੱਲਿਆ, ਉੱਥੇ ਕਰਪਸ਼ਨ ਹੋਈ ਆ।
ਹੂੰ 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 ਅੱਛਾ, ਠੀਕ ਹੈ।
ਉਹ ਜਿਹੜੀਆਂ ਕੰਡੀਸ਼ਨਾਂ ਸੀਗੀਆਂ ਉਹ ਛੁਪਾ ਲਈਆਂ ਵਿੱਚੋਂ।
ਹੂੰ
ਕੰਡੀਸ਼ਨ ਸੀਗੀ ਕਿ ਜਿਹੜੀ 10 ਸਾਲਾਂ ਦੇ ਅੰਦਰ ਅੰਦਰ ਸਰਕਾਰ ਜੇ ਮਤਲਬ ਕੰਪਨੀ ਜੇ ਇਹਨੂੰ ਡਿਵੈਲਪ ਨਹੀਂ ਕਰਦੀ ਤਾਂ government has right to resume the land without paying any compensation.
ਵਾਪਸ ਸਰਕਾਰ ਕੋਲ ਚੱਲ ਜਾਏਗੀ।
10 ਸਾਲਾਂ ਦੀ ਬਜਾਏ 30 ਸਾਲ ਹੋ ਗਏ।
ਹਾਂ
30 ਸਾਲਾਂ 'ਚ ਇਹਨਾਂ ਨੇ, ਸਰਕਾਰ ਨੇ ਇੱਕ ਵਾਰੀ ਵੀ ਕੰਪਨੀ ਨੂੰ ਨੋਟਿਸ ਨਹੀਂ ਭੇਜਿਆ ਕਿ ਜ਼ਮੀਨ ਤੁਹਾਡੀ ਰਿਜ਼ਿਊਮ ਕਿਉਂ ਨਾ ਕੀਤੀ ਜਾਵੇ।
ਹਾਂ।
ਇਸ ਚੀਜ਼ ਦਾ ਤੁਸੀਂ ਕੀ ਅੰਦਾਜ਼ਾ ਲਾਉਂਦੇ ਹੋ?
ਫਿਰ ਸੀਲ ਕਿੱਥੋਂ ਇਨਵੋਲਵ ਹੋਈ? ਸਿੰਗਲਾ ਬਿਲਡਰ ਹੁਣੀ ਕਿੱਥੋਂ ਆਏ ਵਿੱਚ?
ਮੈਂ ਸੀਲ ਦੀ ਤੁਹਾਨੂੰ ਸੁਣਾਣਾ।
ਹਾਂ
ਸੀਲ ਕੰਪਨੀ ਨੇ ਮਤਲਬ ਮਾਂ ਦੇ ਪੁੱਤਾਂ ਨੇ ਪਿਛਲੇ 30 ਸਾਲਾਂ 'ਚ ਜਿਹੜੀਆਂ ਵੱਟਾਂ ਅਸੀਂ ਜਿਵੇਂ ਛੱਡ ਕੇ ਆਏ ਸੀ ਉਸੇ ਤਰ੍ਹਾਂ ਹੀ ਹੱਲੇ ਪਈਆਂ, ਉੱਥੇ ਜਾ ਕੇ ਤੁਹਾਨੂੰ ਦਿਖਾਣੇ ਆ।
ਹਾਂ ਹਾਂ ਹਾਂ
ਆਪਣੇ ਆਪਣੇ ਖੇਤ ਮਤਲਬ ਜਿਵੇਂ ਵੀ ਆਪਾਂ ਚਾਹੀਏ ਵਾਹ ਸਕਦੇ ਤਾਂ ਸਾਨੂੰ ਪਤਾ ਹੈ।
ਹਾਂ,
ਮਤਲਬ ਮੇਰਾ ਕਹਿਣ ਦਾ ਇਨ ਨਟਸ਼ੈਲ ਵੀ ਇਹਨਾਂ ਨੇ ਕਰਿਆ ਕੁਛ ਨਹੀਂ ਉੱਥੇ, ਤੇ ਐਕਸਟੈਂਸ਼ਨ ਜਿਹੜੀਆਂ ਆਊਟ ਆਫ ਦਾ ਵੇ ਲੈਂਦੇ ਰਹੇ ਆ, ਜਿਹੜੀਆਂ ਕੰਡੀਸ਼ਨ ਨੂੰ ਛੁਪਾ ਕੇ, ਉਹ ਇੱਕ ਫਰਾਡ ਹੈਗਾ, ਉਹਦੀ ਇੱਕ ਸੈਪਰੇਟ ਇਨਕੁਆਇਰੀ ਕਰਨੀ ਬਣਦੀ ਹੈਗੀ ਹੈ ਜੀ।
ਠੀਕ ਹੈ। ਹਾਂ ਹਾਂ
ਤੇ ਸੀਲ ਤੋਂ ਬਾਅਦ ਇਹ ਆ ਗਿਆ ਇਸ ਤਰ੍ਹਾਂ ਕਿ ਹੁਣ ਜਿਹੜੀ 4 ਤਰੀਕ ਨੂੰ ਦੋ ਵਾਰੀ ਪਹਿਲਾਂ ਇਹਨਾਂ ਨੂੰ ਐਕਸਟੈਂਸ਼ਨ ਦਿੱਤੀ ਗਈ, ਉਹ ਜਿਹੜੀ ਐਕਸਟੈਂਸ਼ਨ ਸੀਗੀ ਗੈਰ ਕਾਨੂੰਨੀ ਸੀ।
ਹਾਂ
ਉਹਦੇ ਜਿਹੜਾ ਸਾਰਾ ਫਲੋ ਹੈਗਾ ਟੈਕਨੀਕਲ, ਉਹ ਸਾਰਾ ਅਸੀਂ ਸਾਬਤ ਕਰਦੇ ਹਾਂ, ਸਾਡੇ ਕੋਲ ਡਾਕੂਮੈਂਟਸ ਹੈਗੇ ਆ।
ਹਾਂ, ਅੱਛਾ,
ਫਿਰ ਵੀ ਉਹ ਜਿਹੜਾ ਮਤਲਬ 2 ਨੰਬਰ ਦੋ ਵਾਰੀ, ਦੂਜੀ ਵਾਰੀ ਵੀ ਜਿਹੜੀ ਇਹਨਾਂ ਨੇ ਐਕਸਟੈਂਸ਼ਨ ਲਈ ਆ ਨਾ, ਉਹ 4 ਅਕਤੂਬਰ ਨੂੰ ਖਤਮ ਹੋ ਗਈ।
ਹਾਂ। ਇਹ ਵੀ ਸੁਣਨ ਚ ਆ ਰਿਹਾ ਕਿ ਜਿਹੜੀ ਭੋਪਾਲ ਗੈਸ ਕਾਂਡ ਵਾਲੀ ਫੈਕਟਰੀ ਸੀ, ਉਹ ਫੈਕਟਰੀ ਇੱਥੇ ਆਣੀ ਸੀ।
ਉਹੀ ਆ, ਉਹੀ ਹੈ ਜੀ, ਹਾਂਜੀ, ਇਹ ਉਹੀ ਹੈ ਜੀ।
ਅੱਛਾ ਅੱਛਾ।
ਤੇ ਹੋਇਆ ਇਹ ਕਿ ਮਤਲਬ ਇਹਨਾਂ ਨੇ ਨਾ ਉਹ ਜਿਹੜੀ ਮਤਲਬ ਦੂਜੀ ਵਾਰੀ ਐਕਸਟੈਂਸ਼ਨ ਲਈ ਸੀ, ਉਹ 4 ਅਕਤੂਬਰ 2024 ਨੂੰ ਉਹ ਵੀ ਖਤਮ ਹੋ ਗਈ।
ਹੂੰ ਹੂੰ
ਉਹ ਖਤਮ ਹੋਣ ਦੇ ਬਾਵਜੂਦ ਹੁਣ ਜਦੋਂ ਖਤਮ ਹੀ ਹੋ ਗਈ ਤਾਂ ਸੀਲ ਕੋਲ ਕੀ ਅਧਿਕਾਰ ਰਹਿ ਗਿਆ ਕਿ ਉਹਨੂੰ ਅੱਗੇ ਕਦੇ ਸੇਲ ਕਰੇ ਜਾਂ ਕੁਝ ਕਰੇ?
ਹੂੰ। ਤੇ ਸਿੰਗਲਾ ਬਿਲਡਰ ਹੁਣੀ ਕਿਵੇਂ ਇਨਵੋਲਵ ਹੋਏ?
ਸਿੰਗਲਾ ਬਿਲਡਰ ਨੂੰ ਇਹਨਾਂ ਨੇ ਮਤਲਬ ਕੋਈ ਉਹ ਮੈਨੂੰ ਲੱਗਦਾ ਵੀ ਉਹ ਉਹਨਾਂ ਦਾ ਇਹ ਜਿਹੜਾ ਮੇਰੇ ਕੋਲ ਮੈਸੇਜ ਪਹੁੰਚਿਆ ਵੀ ਉਹ ਡਿਸਪਿਊਟਡ ਪ੍ਰਾਪਰਟੀ ਖਰੀਦਦੇ ਆ।
ਹੂੰ
ਇੱਕ ਪੈਟਰਨ ਹੈਗਾ ਕਿ ਡਿਸਪਿਊਟਡ ਪ੍ਰਾਪਰਟੀ ਜਿਹੜੇ ਲੀਡਰਸ਼ਿਪ ਹੁੰਦੀ ਹੈ ਆਮ ਤੌਰ ਤੇ ਵਿਕ ਜਾਂਦੀ ਹੈ।
ਹੂੰ
ਉਹ ਜਿਹੜੇ ਮੰਨ ਲਓ ਲਾ ਕੇ ਨਾ ਧਰਨੇ ਧੁਰਨੇ ਮੁਜ਼ਾਹਰੇ ਕਰਕੇ ਤੇ ਜਿਹੜੇ ਮੋਹਰੇ ਫਿਰਦੇ ਹੁੰਦੇ ਉਹਨਾਂ ਨੂੰ ਕਰ ਲੈਂਦੇ, ਅੱਟੀ ਸੱਟੀ ਲਾ ਲੈਂਦੇ ਆ, ਤੇ ਬਾਕੀ ਜਿਹੜੀ ਆਮ ਜਨਤਾ ਹੁੰਦੀ ਉਹ ਫੇਰ ਰੁਲ ਜਾਂਦੀ ਆ ਉੱਥੇ।
ਤੁਸੀਂ ਹੁਣ ਲਾਅ ਐਂਡ ਆਰਡਰ ਬ੍ਰੇਕ ਕਰੋਗੇ?
ਅਸੀਂ ਕਰਾਂਗੇ ਜੇ ਸਾਨੂੰ ਇਧਰੋਂ ਮਤਲਬ ਐਸਕੇਐਮ ਵੱਲੋਂ, ਜਥੇਬੰਦੀਆਂ ਵੱਲੋਂ ਇਸ਼ਾਰਾ ਹੁੰਦਾ। ਅਸੀਂ 1 ਮਿੰਟ ਲਾਣੇ, ਟਰੈਕਟਰ ਸਾਡੇ ਖੜੇ ਆ, ਸਾਡੀਆਂ ਤਵੀਆਂ ਖੜੀਆਂ ਆ, ਬੀਜ ਮੇਰੇ ਕੋਲ ਪਿਆ ਜੀ, ਹੁਣ ਛਿੜਕ ਦਾਂਗੇ, ਸਾਨੂੰ ਕੀ ਪ੍ਰੋਬਲਮ ਇਹਦੇ 'ਚ?
ਹੂੰ ਹੂੰ। ਅੱਛਾ, ਬਿਲਕੁਲ ਠੀਕ ਹੈ। ਸੋ ਪੂਰੀ ਤਰ੍ਹਾਂ ਕਿਸਾਨਾਂ ਨੇ ਤਹੱਈਆ ਕੀਤਾ ਹੋਇਆ ਕਿ ਅੱਜ ਅਸੀਂ ਵਾਹ ਕੇ ਹੀ ਜਾਵਾਂਗੇ ਜ਼ਮੀਨ। ਸੁਹਾਗੇ ਤਵੀਆਂ ਟਰੈਕਟਰਾਂ ਨਾਲ ਪੈ ਗਏ ਨੇ ਟਰੈਕਟਰਾਂ ਨੂੰ, ਔਰ ਤਿਆਰੀ ਜਿਹੜੀ ਪੂਰੀ ਕਿਸਾਨਾਂ ਦੀ ਨਜ਼ਰ ਆ ਰਹੀ ਹੈ। ਟਰੈਕਟਰ ਬਿਲਕੁਲ ਲਾਈਨ 'ਚ ਲੱਗ ਗਏ ਨੇ, ਪੁਲਿਸ ਰੋਕਣ ਨੂੰ ਵੀ ਕਹਿ ਰਹੀ ਹੈ। ਬੀਜ ਵੀ ਅਸੀਂ ਤੁਹਾਨੂੰ ਦਿਖਾਤੇ ਕਿ ਬੀਜ ਵੀ ਉਹ ਲੈ ਕੇ ਆਏ ਹੋਏ ਨੇ। ਸੋ ਜਿਹੜੇ ਬੀਜ ਵੀ ਲੈ ਕੇ ਆਏ ਨੇ ਕਿਸਾਨ, ਤੇ ਪੂਰੀ ਤਿਆਰੀ ਨਾਲ ਕਹਿੰਦੇ ਅੱਜ ਵਾਹ ਕੇ ਹੀ ਜਿਹੜਾ ਹੈਗੀ ਜਾਵਾਂਗੇ। ਸੋ ਪੂਰੀ ਤਿਆਰੀ ਨਾਲ ਆਏ ਹੋਏ ਨੇ ਕਿ ਅਸੀਂ ਅੱਜ ਆਰ ਜਾਂ ਪਾਰ ਦੀ ਲੜਾਈ ਲੜ ਕੇ ਜਾਣੀ ਹੈ। ਟਰੈਕਟਰ ਲਾਈਨਾਂ ਦੇ ਵਿੱਚ ਲੱਗ ਗਏ ਨੇ, ਤੁਹਾਨੂੰ ਦਿਖਾ ਰਹੇ ਹਾਂ, ਤੇ ਅੱਗੇ ਪੁਲਿਸ ਵੀ ਤੈਨਾਤ ਹੋ ਚੁੱਕੀ ਹੈ। ਸੋ ਕੁੱਲ ਮਿਲਾ ਕੇ ਕਿਸ ਤੇ ਗੱਲ ਜਾਂਦੀ ਹੈ, ਸਰਕਾਰਾਂ ਜਦੋਂ ਅਜਿਹੇ ਧਰਨੇ ਲਾਉਂਦੀਆਂ ਨੇ? ਸੋ ਗੱਲ ਵੀ ਕਰਾਂਗੇ। ਪੂਰੀ ਤਿਆਰੀ ਹੈ ਜ਼ਮੀਨ ਵਾਹੁਣ ਦੀ ਅੱਜ?
ਹਾਂਜੀ ਹਾਂ ਜੀ, ਜ਼ਮੀਨ ਵਾਹਾਂਗੇ ਅੱਜ ਹੀ। 3 ਸਾਲ ਹੋ ਗਏ ਬੈਠੇ ਆਂ ਜੀ ਇੱਥੇ ਜੀ। ਨਾ ਸਾਡੀ ਕੋਈ ਸਰਕਾਰ ਸੁਣ ਰਿਹਾ, ਨਾ ਕੋਈ ਬੰਦਾ, ਸਾਡੀ ਕੋਈ ਸੁਣ ਨਹੀਂ ਰਹੀ ਮੰਗ। ਅਸੀਂ ਹੁਣ ਅੱਜ ਅਸੀਂ ਆਪਣਾ ਐਕਸ਼ਨ ਕਰਾਂਗੇ ਪੂਰਾ ਹੀ ਜ਼ਮੀਨ ਕੋਈ ਦਿੱਕਤ ਨਹੀਂ ਜੀ, ਆਪਣੀ ਜ਼ਮੀਨ ਪਿੱਛੇ ਤਾਂ ਲੋਕ ਮਰ ਜਾਂਦੇ ਜੀ, ਫਿਰ ਕੀ ਹੋਇਆ ਪਰਚੇ ਪੈ ਗਏ।
ਜੇ ਪਰਚੇ ਪੈ ਗਏ ਪੁਲਿਸ ਦੇ?
ਹਾਂ ਜੀ।
ਕਿੱਦਾਂ ਤਿਆਰ ਨੇ, ਤੁਹਾਨੂੰ ਦਿਖਾ ਰਹੇ ਹਾਂ। ਕਹਿੰਦੇ ਆਰ ਪਾਰ ਦੀ ਲੜਾਈ, ਇੱਕ ਪਾਸੇ ਪੁਲਿਸ ਤੈਨਾਤ ਹੈ, ਦੂਜੇ ਪਾਸੇ ਟਰੈਕਟਰਾਂ ਦੀਆਂ ਲੰਮੀਆਂ ਕਤਾਰਾਂ ਜਿਹੜੀਆਂ ਤੁਹਾਨੂੰ ਉਹ ਵੀ ਨਜ਼ਰ ਆਣਗੀਆਂ, ਲੱਗ ਚੁੱਕੀਆਂ ਨੇ। ਖੁਦ ਡੀਐਸਪੀ ਚੀਮਾ ਵੀਡੀਓ ਬਣਾ ਰਹੇ ਨੇ, ਆਪਣੇ ਮੋਬਾਈਲ ਦੇ ਵਿੱਚ ਦਿਖਾ ਰਹੇ ਨੇ ਹਾਲਾਤ ਮੌਕੇ ਤੇ ਕੀ ਨੇ, ਕਿਉਂਕਿ ਇਹਨਾਂ ਨੇ ਵੀ ਆਪਣੇ ਅਫਸਰਾਂ ਨੂੰ ਅੱਗੇ ਰਿਪੋਰਟ ਦੇਣੀ ਹੈ। ਸੋ ਸਥਿਤੀ ਪੂਰੀ ਇਸ ਟਾਈਮ ਆਪਾਂ ਕਹੀਏ ਹਲੇ ਤੱਕ ਤਣਾਅ ਵਾਲੀ ਬਣੀ ਨਹੀਂ ਹੈ, ਪਰ ਲਗਾਤਾਰ ਜਿਹੜਾ ਬਣਦੀ ਨਜ਼ਰ ਆ ਰਹੀ ਹੈ। ਜ਼ਮੀਨ ਵਾਹੀ ਜਾਏਗੀ, ਬੀਜ ਕਿਸਾਨਾਂ ਕੋਲ ਨੇ, ਟਰੈਕਟਰ ਤਿਆਰ ਨੇ, ਤਵੀਆਂ ਸੁਹਾਗੇ ਸਭ ਤਿਆਰ ਹੈਗੇ ਨੇ। ਸੋ ਜਿਹੜਿਆਂ ਨੇ ਟਰੈਕਟਰ ਚਲਾਉਣਾ ਹੈ, ਉਹਨਾਂ ਕਿਸਾਨ ਆਗੂਆਂ ਨਾਲ ਵੀ ਪੂਰੀ ਤਰ੍ਹਾਂ ਜਿਹੜਾ ਅਸੀਂ ਗੱਲ ਕਰਾਂਗੇ, ਕਿੱਦਾਂ ਦੇ ਜਿਹੜੇ ਹਾਲਾਤ ਜਿਹੜਾ ਹੈਗੇ ਨੇ ਇਹਦੇ 'ਚ ਬਣਦੇ ਨਜ਼ਰ ਆ ਰਹੇ ਨੇ। ਜਿਵੇਂ ਇਸ਼ਾਰਾ ਹੋਣਾ ਕਿਸਾਨ ਆਗੂਆਂ ਦਾ, ਟਰੈਕਟਰ ਚੱਲ ਜਾਣਗੇ। ਪੂਰੀ ਤਿਆਰੀ ਹੈ ਜੀ ਜ਼ਮੀਨ ਵਾਹੁਣ ਦੀ?
ਪੂਰੀ ਤਿਆਰੀ ਹੈ ਜੀ।
ਜੀ, ਪਰਚੇ ਪੁਰਚਿਆਂ ਦਾ ਕਿੰਨਾ ਕੁ ਡਰ ਹੈ?
ਨਹੀਂ ਜੀ, ਇਹ ਤਾਂ ਕਿਸਾਨਾਂ ਤੇ ਪੈਂਦੇ ਹੀ ਰਹਿੰਦੇ ਆ।
ਅੱਛਾ।
ਹਾਂਜੀ।
ਤੇ ਪੁਲਿਸ ਕਹਿ ਰਹੀ ਹੈ ਵੀ ਤੁਹਾਡੀ ਮੀਟਿੰਗ ਕਰਾ ਰਹੇ ਹਾਂ ਅਫਸਰਾਂ ਨਾਲ, ਦੁਪਹਿਰ ਤੱਕ ਖੜ ਜਾਓ।
ਨਹੀਂ ਜੀ, 3 ਸਾਲ ਹੋ ਗਏ, ਚੌਥਾ ਸਾਲ ਲੱਗ ਗਿਆ ਸਾਨੂੰ ਉਡੀਕਦਿਆਂ ਨੂੰ। ਕਿਸੇ ਲੀਡਰ ਨੇ, ਕਿਸੇ ਮੰਤਰੀ ਨੇ, ਕਿਸੇ ਪੁਲਿਸ ਵਾਲੇ ਨੇ, ਕਿਸੇ ਵੀ ਬੰਦੇ ਨੇ ਸਾਡੀ ਗੱਲਬਾਤ ਨਹੀਂ ਕਰਾਈ। ਸਾਨੂੰ ਲਾਰਿਆਂ ਤੋਂ ਬਗੈਰ ਕੁਝ ਨਹੀਂ ਮਿਲਿਆ ਅੱਜ ਤੱਕ।
ਨਹੀਂ, ਅੱਜ ਫਿਰ ਡਾਂਗ ਸੋਟਾ ਪੂਰਾ?
ਹਾਂਜੀ ਹਾਂਜੀ।
ਠੀਕ ਹੈ, ਤਿਆਰੀ ਹੈ।
ਹਾਂਜੀ ਹਾਂ, ਜੋ ਜ਼ੁਲਮ ਹੈ ਸਹਿਣ ਨੂੰ ਤਿਆਰ ਹੈ, ਜੋ ਵੀ ਜ਼ੁਲਮ ਹੋਣਾ ਸਹਿਣੇ ਵਾਸਤੇ ਤਿਆਰ ਹੈ।
ਤਵੀਆਂ ਜਿਹੜੀਆਂ ਹੈ ਟਰੈਕਟਰਾਂ ਨੂੰ ਪੈ ਚੁੱਕੀਆਂ ਨੇ, ਤਵੀਆਂ ਤੁਹਾਨੂੰ ਦਿਖਾ ਰਹੇ ਨੇ। ਬਸ ਇੱਕ ਇੰਤਜ਼ਾਰ ਹੈ ਆਗੂਆਂ ਦਾ ਤੇ ਸਲਫ ਵੱਜ ਜੇਗੀ, ਟਰੈਕਟਰ ਸਟਾਰਟ ਹੋਣਗੇ, ਅੱਗੇ ਨੂੰ ਵਧਣਗੇ। ਸੋ ਲਗਾਤਾਰ ਤਿਆਰੀ ਹੈ। ਹਾਂਜੀ।
ਖਨੌਰੀ ਦੇ ਸ਼ੰਭੂ ਅੱਜ ਤੁਹਾਨੂੰ ਇੱਥੇ ਹੀ ਦਿਖਾਵਾਂਗੇ ਰਾਜਪੁਰੇ ਦੇ ਵਿੱਚ। ਇਹ ਉਹ ਜ਼ਮੀਨ ਹੈ 533 ਏਕੜ, ਜਿਹਦੇ ਵਿੱਚ ਆ ਕਿਸਾਨ ਦਾ ਘੋੜਾ ਖੜਾ। ਇਹ ਕਬਜ਼ੇ ਵਾਲੀ ਜ਼ਮੀਨ ਦੇ ਵਿੱਚ ਅਸੀਂ ਖੜੇ ਆ ਇਸ ਟਾਈਮ। ਸਾਡੇ ਆਗੂਆਂ ਨੇ ਜਦੋਂ ਹਰੀ ਝੰਡੀ ਦੇਤੀ, ਉਸੇ ਟਾਈਮ ਹਲ ਪਾ ਕੇ ਅਸੀਂ ਵਾਹ ਦੇਣੇ ਨੇ। ਤੁਹਾਨੂੰ ਅੱਜ ਇਹ ਸ਼ੰਭੂ ਔਰ ਜਿਹੜਾ 13 ਮਹੀਨੇ ਦਿੱਲੀ ਵਾਲਾ ਸੀਗਾ ਤੇ ਖਨੌਰੀ ਵਾਲਾ ਮਾਹੌਲ ਅੱਜ ਤੁਸੀਂ ਇੱਥੇ ਦੇਖੋਗੇ, ਤੁਹਾਡੇ ਕੈਮਰੇ ਕਵਰ ਕਰਨਗੇ।
ਸਾਡੇ ਹੱਕ ਇੱਥੇ ਰੱਖ।
ਲੈ ਕੇ ਰਹਾਂਗੇ ਜੀ, ਲੈ ਕੇ ਰਹਾਂਗੇ, ਰੱਖ ਨਹੀਂ ਜੀ, ਖੋਹ ਕੇ ਲਵਾਂਗੇ। ਹੁਣ ਤੱਕ ਇਹ ਸਾਡੇ ਬਜ਼ੁਰਗਾਂ ਨਾਲ ਇਹਨਾਂ ਨੇ 40 ਸਾਲ ਦਾ ਲੱਕੜ ਦਾ ਮੁੰਡਾ ਪੈਂਦੇ ਨੇ ਜੀ, ਖੋਹਣੇ ਪੈਂਦੇ ਨੇ।
ਹੱਕ ਮੰਗਿਆ ਨਹੀਂ ਮਿਲਦੇ, ਖੋਹਣੇ ਪੈਂਦੇ ਨੇ।
ਅਸੀਂ ਖੋਹਾਂਗੇ। ਸਾਨੂੰ ਇਹ ਆ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ, ਇਹਦਾ ਭਵਿੱਖ ਸਾਨੂੰ ਜ਼ੀਰੋ ਲੱਗਦਾ।
ਬਿਲਕੁਲ ਠੀਕ ਹੈ। ਵੀ ਇਹਨਾਂ ਨੂੰ ਕੀ ਦੇ ਕੇ ਜਾਵਾਂਗੇ?
ਇਹਨਾਂ ਨੂੰ ਕੀ ਦੇ ਕੇ ਜਾਵਾਂਗੇ? ਇਹ ਸਾਡੀ ਆਉਣ ਵਾਲੀ ਪੀੜ੍ਹੀ ਆ ਜਿਹੜੀ, ਇਹ ਵਿਹਲੇ ਕਰਤੇ, ਪੈਲੀ ਖੋਹ ਲਈ।
ਫੈਕਟਰੀ ਦੇ ਵਿੱਚ ਫੈਕਟਰੀ ਲੱਗੀ ਨਹੀਂ ਹੈਗੀ, ਨੌਕਰੀ ਮਿਲੀ ਨਹੀਂ ਹੈਗੀ। ਆ ਸਾਡੀ ਆਉਣ ਵਾਲੀ ਪੀੜ੍ਹੀ ਦੀ ਇਹ ਲੜਾਈ ਆ, ਸਾਡੀ ਆਉਣ ਵਾਲੇ ਵਜੂਦ ਦੀ ਲੜਾਈ ਆ।
ਇੱਕ ਚੀਜ਼ ਹੋਰ ਜਿਹੜੀ ਜਿਵੇਂ ਕਹਿੰਦੇ ਸੀ ਭੋਪਾਲ ਗੈਸ ਕਾਂਡ ਵਾਲੀ ਫੈਕਟਰੀ ਇੱਥੇ ਆਣੀ ਹੈ, ਤੇ ਇੱਥੇ ਵੀ ਲੋਕਾਂ ਦੀ ਜਾਨਾਂ ਦੇ ਸੌਦੇ ਹੋਣੇ ਸੀ ਫਿਰ।
ਇਹ ਤਾਂ ਹੁਣ ਸਰਕਾਰਾਂ ਦੇਖਣ ਜੀ। ਜੇ ਪੱਪਾ ਪੰਜਾਬੀ, ਪੱਪਾ ਪੱਗ, ਪੱਪਾ ਪੰਜਾਬੀ, ਇਹ ਕੀੜੇ ਮਕੌੜਿਆਂ ਦੀ ਤਰ੍ਹਾਂ ਇਹਨਾਂ ਸਰਕਾਰਾਂ, ਦਿੱਲੀ ਦੀ ਸਰਕਾਰ ਸਾਨੂੰ ਇਹ ਜਿਹੜੀ ਪੱਗ ਆ, ਸਾਡੀ ਟਰਬਨ ਆ, ਇਹ ਸਾਨੂੰ ਦੇਖ ਲਓ ਤੁਸੀਂ ਕਿਹੜੇ ਨਜ਼ਰੀਏ ਨਾਲ ਦੇਖਦੇ ਨੇ। ਜੇ ਭੋਪਾਲ ਗੈਸ ਕਾਂਡ ਨਾਲ ਇਹਨਾਂ ਨੂੰ ਸਬਕ ਨਹੀਂ ਸਿੱਖਿਆ ਤਾਂ ਠੀਕ ਆ, ਅਸੀਂ ਤਾਂ ਉਹ ਆ ਜੀ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਹੇ, ਜਿਉਂ ਜਿਉਂ ਮੰਨੂ ਵੱਡੇ ਅਸੀਂ ਦੂਣੇ ਚੌਣੇ ਹੋਏ। 96 ਕਰੋੜੀ ਅਸੀਂ ਹੋਵਾਂਗੇ। ਜਿਹੜੀ ਮਰਜ਼ੀ ਸਰਕਾਰ, ਜਿਹੜਾ ਮਰਜ਼ੀ ਹਕੂਮਤ ਸਾਨੂੰ ਜਿੰਨਾ ਮਰਜ਼ੀ ਲਤਾੜ ਦੇ, 96 ਕਰੋੜੀ ਸਾਡੇ ਗੁਰੂ ਸਾਹਿਬ ਦਾ ਵਚਨ ਹੈ, ਉਹ ਪੂਰਾ ਹੋਏਗਾ।
ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਆਣਾ, ਆਗਮਨ ਪੁਰਬ ਆਣਾ, ਤੇ ਉਹੀ 1.25 ਲੱਖ ਸੇ ਇੱਕ ਲੜਾਊਂ, ਉਹ ਤਿਆਰੀ ਹੈ।
ਬਿਲਕੁਲ ਜੀ ਬਿਲਕੁਲ, ਆ ਦੇਖ ਲਓ ਹੁਣ 1.25 ਲੱਖ ਸੇ ਇੱਕ ਵਾਲਾ ਅਸੀਂ ਕਰਕੇ ਦਿਖਾਉਣੇ ਆ ਤੁਹਾਨੂੰ।
ਇੱਕ ਗੱਲ ਹੋਰ ਆ ਜੀ, ਇਹਦੇ ਵਿੱਚੋਂ ਤੁਸੀਂ ਫੈਕਟਰੀ ਦੇ ਅੰਦਰ ਜਾਇਓ, ਇਹਦੇ ਵਿੱਚੋਂ ਇਹਨਾਂ ਨੇ 25-25 ਫੁੱਟ ਦੇ ਡੂੰਘੇ ਟੋਏ ਟੱਪ ਗਏ, ਕੈਮੀਕਲ ਵਾਲੀ ਧਰਤੀ ਬਿਲਕੁਲ ਖਤਮ ਕਰ ਦੇਣਾ ਪਾਣੀ ਜਿਹੜਾ ਅੰਦਰ ਦਾ ਜੀ, ਆਪਣੀ ਜ਼ਮੀਨ ਦਾ ਬੰਜਰ ਬਣਾਤਾ ਜੀ ਪਾਣੀ, ਕੈਂਸਰ ਹੋ ਰਿਹਾ ਜੀ ਲੋਕਾਂ ਨੂੰ।
ਬੰਜਰ ਬੰਜਰ। ਅੱਛਾ,
ਹਾਂਜੀ, ਉਹਦੇ ਨਾਲ ਨਾਲ ਦੇ ਜਿੰਨੇ ਪਿੰਡਾਂ ਉਹਦੇ ਵਿੱਚੋਂ 40% ਲੋਕਾਂ ਨੂੰ ਕੈਂਸਰ ਮਿਲੇਗਾ ਤੁਹਾਨੂੰ ਜੀ।
ਮਤਲਬ ਰੋਜ਼ਗਾਰ ਨਹੀਂ ਆਇਆ, ਕੈਂਸਰ ਆ ਗਿਆ,
ਕੈਂਸਰ ਆ ਗਿਆ ਜੀ।
ਜੀਰੇ ਵਾਲੇ ਹਾਲਾਤ ਨਹੀਂ।
ਠੀਕ ਹੈ ਜੀ, ਤੁਹਾਨੂੰ ਮੈਂ ਹੁਣ ਵੀ ਅੰਦਰ ਲਿਜਾ ਕੇ ਦਿਖਾ ਸਕਦਾ ਕਿ ਇਹਨਾਂ ਨੇ ਜਿਹੜਾ ਆਪਣਾ ਕੈਮੀਕਲ ਦਾ ਗਾਰਾ ਉਹ 25-25 ਫੁੱਟ ਡੂੰਘਾ ਪੱਟ ਕੇ ਥੱਲੇ ਉਹ ਦੱਬਿਆ ਹੋਇਆ। ਹਾਂਜੀ, ਜਿਹਦੇ ਨਾਲ ਸਾਡੇ ਪਾਣੀ ਸਾਰਾ ਹੀ ਦੂਸ਼ਿਤ ਹੋ ਰਿਹਾ।
ਬਿਮਾਰੀਆਂ ਆ ਚੁੱਕੀਆਂ ਇੱਥੇ।
ਹਾਂਜੀ,
ਹਾਂਜੀ ਹਾਂਜੀ ਹਾਂਜੀ, ਨੇੜੇ ਨੇੜੇ ਮੋਟਰਾਂ ਦਾ ਪਾਣੀ ਖਰਾਬ ਹੋ ਗਿਆ ਨਾ, ਬਾਹਰਲੀ ਸਾਈਡ ਦੇਖੋ ਜਾ ਕੇ ਜੀ ਬੂਰ।
ਇਹ ਆਪਾਂ ਪਾਣੀ ਪੀ ਨਹੀਂ ਸਕਦੇ, ਜਿਹੜਾ ਆਪਣਾ 40 ਆਪਣਾ 70 ਫੁੱਟ ਵਾਲਾ ਲੈਵਲ ਸੀਗਾ ਨਾ, ਉਹ ਆਪਾਂ ਪਾਣੀ ਪੀਣ ਜੋਗਾ ਹੀ ਨਹੀਂ ਹੈਗਾ।
ਜ਼ਹਿਰ ਜ਼ਹਿਰ।
ਹਾਂਜੀ, ਬਿਲਕੁਲ ਜ਼ਹਿਰ ਹੈ ਜੀ ਉਹ।
ਸੋ ਬਿਲਕੁਲ ਹੱਡਬੀਤੀ ਵੀ ਜਿਹੜੇ ਕਿਸਾਨ ਆਗੂ ਦੱਸ ਰਹੇ ਨੇ, ਕਿਸਾਨ ਭਰਾ ਦੱਸ ਰਹੇ ਨੇ, ਜ਼ਮੀਨ ਮਾਲਕ ਦੱਸ ਰਹੇ ਨੇ। ਇੱਕ ਵਾਰ ਫੇਰ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਰਾਜਪੁਰਾ ਦੀ ਉਹ 533 ਏਕੜ ਲੈਂਡ, ਜ਼ਮੀਨ ਪਿੱਛੇ ਕਹਿੰਦੇ ਕਿਸਾਨ ਕੀ ਨਹੀਂ ਕਰਦਾ ਹੁੰਦਾ। ਨਾ ਸਰਕਾਰਾਂ ਨੇ ਕੁਝ ਕੀਤਾ ਤੇ ਨਾ ਆਪਣਾ ਕੰਪਨੀਆਂ ਜਿਹੜੀਆਂ ਸੀਗੀਆਂ ਉਹਨਾਂ ਨੇ ਕੁਝ ਕੀਤਾ, ਔਰ ਕੰਮ ਵੱਧਦਾ ਵੱਧਦਾ ਇੱਥੇ ਪਹੁੰਚ ਗਿਆ। ਇਸੇ ਜ਼ਮੀਨ ਦੇ ਵਿੱਚ ਬੀਜ ਪਾ ਕੇ ਸੁੱਟਿਆ ਜਾਏਗਾ। ਤੇ ਹਾਲੇ ਤੱਕ ਤਾਂ ਖੈਰ ਮਾਹੌਲ ਕਾਬੂ ਹੈ, ਪੀਸਫੁਲ ਹੈਗਾ, ਲਾਅ ਐਂਡ ਆਰਡਰ ਮੇਨਟੇਨ ਹੈ, ਪਰ ਕੀ ਹੁੰਦਾ ਕੀ ਨਹੀਂ ਹੁੰਦਾ ਤੁਹਾਡੇ ਸਾਹਮਣੇ ਜਿਹੜਾ ਅਸੀਂ ਇਹ ਪਲ ਪਲ ਦੀ ਰਿਪੋਰਟ ਤੁਹਾਨੂੰ ਦੇ ਰਹੇ ਹਾਂ। ਨੇ ਟਰੈਕਟਰ ਸਟਾਰਟ ਹੋਣੇ ਸ਼ੁਰੂ ਹੋ ਗਏ ਨੇ, ਇੱਕ ਕਤਾਰ ਚ ਲਾਏ ਜਾ ਰਹੇ ਨੇ। ਤੇ ਅੱਗੇ ਹਾਲਾਂਕਿ ਕਿਸਾਨਾਂ ਆਗੂ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਨੇ ਕਿਹਾ ਕਿ ਜਿਹੜੀ ਕੋਈ ਪਰਚਾ ਪਾਣਗੇ ਸਾਡੇ ਤੇ ਅਸੀਂ ਉਹਦੇ ਲਈ ਤਿਆਰ ਹਾਂ, ਪਰ ਅਸੀਂ ਵੀ ਕਦ ਤੱਕ ਇਸ ਤਰ੍ਹਾਂ ਬੈਠੇ ਰਹੀਏ ਕਿ ਨਾ ਸਰਕਾਰ ਨੇ ਕੁਝ ਕੀਤਾ ਨਾ ਕੰਪਨੀਆਂ ਨੇ ਕੁਝ ਕੀਤਾ। ਸਾਡੇ ਟਰੈਕਟਰ ਜਿਹੜਾ ਸੀਗੇ ਅਸੀਂ ਅੱਜ ਚਲਾ ਕੇ ਤਵੀਆਂ ਸੁਹਾਗੇ ਨਾਲ ਜ਼ਮੀਨ ਵਾਹ ਕੇ ਰਵਾਂਗੇ। ਕੋਈ ਸਿੱਟਾ ਹਲੇ ਨਿਕਲਦਾ ਨਜ਼ਰ ਨਹੀਂ ਆ ਰਿਹਾ। ਉਹ ਟਰੈਕਟਰਾਂ ਦੀਆਂ ਕਤਾਰਾਂ ਤੁਹਾਨੂੰ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਜਾ ਵੀ ਰਹੇ ਨੇ ਕਿਸਾਨ, ਕਬਜ਼ੇ ਵੱਲ ਵੱਧ ਵੀ ਰਹੇ ਨੇ ਲੈਣ ਲਈ। ਇੱਕ ਪਾਸੇ ਕਿਸਾਨ ਆਗੂਆਂ ਦੀ ਮੀਟਿੰਗ ਜਾਰੀ ਹੈ ਪੁਲਿਸ ਅਫਸਰਾਂ ਨਾਲ ਕਿ ਕਬਜ਼ਾ ਨਾ ਲਓ, ਬੈਠ ਕੇ ਗੱਲਬਾਤ ਕਰਦੇ ਆ, ਪਰ ਦੂਜੇ ਪਾਸੇ ਜਿਹੜਾ ਟਰੈਕਟਰ ਚੱਲਣੇ ਸ਼ੁਰੂ ਹੋ ਗਏ ਨੇ, ਟਰੈਕਟਰ ਅੱਗੇ ਵੱਧ ਰਹੇ ਨੇ ਲਗਾਤਾਰ, ਪਿੱਛੋਂ ਕਤਾਰ ਟਰੈਕਟਰਾਂ ਦੀ ਆ ਰਹੀ ਹੈ।
ਲਾਈਨ 'ਚ ਲੱਗੇ ਹੋਏ ਨੇ ਸਾਰੇ ਟਰੈਕਟਰ, ਤੇ ਹੁੰਦਾ ਕੀ ਹੈ ਉਹ ਅੱਜ ਦੇਖਿਆ ਜਾਏਗਾ। ਭਾਜੀ, ਪੁਲਿਸ ਅਫਸਰ ਕਹਿ ਰਹੇ ਆ ਮੀਟਿੰਗ ਕਰ ਦਿੰਦੇ ਆ ਕੱਲ ਦੀ, ਫਿਰ ਵੀ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਨਹੀਂ, ਕੱਲ ਦੀ ਮੀਟਿੰਗ ਨਹੀਂ ਜੀ, ਬਹੁਤ ਮੀਟਿੰਗਾਂ ਹੋ ਚੁੱਕੀਆਂ। ਇਹ ਜਿਹੜੇ ਸਾਡੇ ਪੁਲਿਸ ਅਧਿਕਾਰੀ ਨੇ, ਸਿਵਲ ਐਡਮਿਨਿਸਟ੍ਰੇਸ਼ਨ ਨੇ, ਇਹ ਸਾਨੂੰ ਹਰ ਵਾਰੀ ਮਿੱਠੀਆਂ ਗੋਲੀਆਂ ਦਿੰਦੇ ਨੇ। ਇਸ ਵਾਰ ਆਰ ਪਾਰ ਦੀ ਹੋਊਗੀ। ਆ ਟਰੈਕਟਰ ਸਾਡੇ ਚੱਲ ਗਏ, ਜਥੇਬੰਦੀਆਂ ਹੀ ਇਹ ਪੈਲੀ ਅੱਜ ਵਾਹੁਣੀ ਓ ਵਾਹੁਣੀ ਆ। ਇਹਦੇ ਵਿੱਚ ਪ੍ਰਸ਼ਾਸਨ ਜਿਹੜਾ ਆਪਣਾ ਜ਼ੋਰ ਲਾ ਸਕਦਾ ਲਾਵੇ,
ਪੁਲਿਸ ਕਹੇਗੀ ਤੁਸੀਂ ਅਮਨ ਕਾਨੂੰਨ ਤੋੜਿਆ, ਤੁਹਾਡੇ ਤੇ ਪਰਚੇ ਹੋਣਗੇ,
ਕੋਈ ਗੱਲ ਨਹੀਂ ਜੀ, ਪਹਿਲਾਂ ਵੀ ਬਥੇਰੀ ਵਾਰ ਹੋਏ ਨੇ, ਇੱਕ ਵਾਰ ਹੋਰ ਹੋ ਜਾਊਗਾ, ਫਿਰ ਕੀ ਹੋ ਗਿਆ ਜੀ।
ਨਹੀਂ ਤੇ ਅੱਜ ਅੜ ਕੇ ਪਾਉਂਗੇ ਜ਼ਬਰਦਸਤ।
ਹਾਂ ਜੀ ਹਾਂ ਹਾਂ, ਚੱਲ ਪਿਆ, ਦੇਖ ਲਓ ਤੁਸੀਂ ਕੈਮਰਾ ਘੁਮਾ ਕੇ ਦੇਖੋ, ਚੱਲ ਪਏ ਇਹ।
ਡਾਂਗ ਵਾਲੀ ਤਿਆਰੀ ਹੈ ਅੱਜ।
ਹਾਂ ਜੀ ਹਾਂ, ਫਿਰ ਤੇ ਪ੍ਰਸ਼ਾਸਨ ਜੋ ਕਰੂਗਾ ਠੀਕ ਹੈ ਜੀ।
ਹਾਂ
ਪ੍ਰਸ਼ਾਸਨ ਦੇ ਅੱਤਿਆਚਾਰ ਪਹਿਲਾਂ ਵੀ ਨੇ, ਪਰ ਜਿਹੜਾ ਕਿਸਾਨਾਂ ਦੀ ਜਿਹੜੀ ਇਹ ਜ਼ਮੀਨ ਇਹਨਾਂ ਨੇ ਬੰਜਰ ਬਣਾਈ ਆ, ਇਹ ਪ੍ਰਸ਼ਾਸਨ ਕਰਕੇ ਹੀ ਬਣੀ ਹੋਈ ਹੈ ਜੀ ਇਹ।
ਹਾਂ, ਸਰਕਾਰਾਂ ਦੀ ਲਾਪਰਵਾਹੀ।
ਬਿਲਕੁਲ ਜੀ ਬਿਲਕੁਲ, ਇਹ 'ਚ ਸਾਰੀਆਂ ਸਰਕਾਰਾਂ ਨੇ, ਕਾਂਗਰਸ ਵੀ ਆ ਇਹ 'ਚ, ਤੱਕੜੀ ਵੀ ਆ ਇਹ 'ਚ, ਹੁਣ ਆਹ ਝਾੜੂ ਵਾਲੇ ਵੀ ਰਲੇ ਹੋਏ ਨੇ ਜੀ।
ਹਾਂ ਹਾਂ, ਤੁਸੀਂ ਤਵੀਆਂ ਸੁਹਾਗੇ ਜਿਹੜੇ ਟਰੈਕਟਰ ਨੂੰ ਬੰਨ ਕੇ ਲਿਆਏ ਹੋ, ਅੱਜ ਪਾ ਕੇ ਲਿਆਏ ਹੋ, ਦੱਸਦੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਪਟਿਆਲੇ ਨੂੰ ਵੀ ਅਸੀਂ ਤੱਕ।
ਦੇਖੋ, ਪ੍ਰਸ਼ਾਸਨ ਨੂੰ ਇੰਟੀਮੇਸ਼ਨ ਦਿੱਤੀ ਹੋਈ ਆ, ਮੌਕੇ ਤੇ ਡੀਐਸਪੀ ਸਾਹਿਬ ਨੇ, ਐਸਐਚਓ ਸਾਹਿਬ ਨੇ, ਨਾਲ ਪੁਲਿਸ ਫੋਰਸ ਆ, ਪ੍ਰਸ਼ਾਸਨ ਨੂੰ ਸਾਰੀ ਜਾਣਕਾਰੀ ਦਿੱਤੀ ਹੋਈ ਆ।
ਅੱਛਾ, ਹਾਂ ਹਾਂ, ਠੀਕ ਹੈ,
ਇਸ ਤੋਂ ਬਾਅਦ ਜਿਹੜੀ ਇਹ 40 ਸਾਲ ਦਾ ਜੀ, 10 ਸਾਲ ਦਾ ਕੰਪਨੀ ਨਾਲ ਐਗਰੀਮੈਂਟ ਹੋਇਆ ਸੀਗਾ।
ਹਾਂ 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 ਹਾਂ,
ਕੰਪਨੀ ਨੇ ਕਿਹਾ ਸੀ ਵੀ 10 ਸਾਲਾਂ ਦੇ ਵਿੱਚ ਅਸੀਂ ਫੈਕਟਰੀ ਲਾਵਾਂਗੇ, ਡਿਵੈਲਪ ਕਰਾਂਗੇ, ਲੇਕਿਨ ਅੱਜ 40 ਸਾਲ ਹੋ ਗਏ ਜੀ, ਲੱਕੜ ਦਾ ਮੁੰਡਾ ਦੇ ਰਹੇ ਨੇ।
ਡਿਵੈਲਪ ਕਰ ਦਾਂਗੇ, ਹੋਇਆ ਕੁਛ ਨਹੀਂ।
ਅੱਜ ਅਸੀਂ ਪੈਲੀ ਵਾਹਾਂਗੇ ਜੀ, ਅੱਜ ਨਹੀਂ ਹਟਦੇ।
ਪ੍ਰੇਮ ਸਿੰਘ ਭੰਗੂ ਕਿਸਾਨ ਆਗੂ ਪ੍ਰੇਮ ਸਿੰਘ ਭੰਗੂ ਵੀ। ਭੰਗੂ ਸਾਹਿਬ, ਲਾਅ ਐਂਡ ਆਰਡਰ ਹੱਥ ਲੈਣ ਵਾਲੀ ਗੱਲ ਨਹੀਂ ਹੈ।
ਨਹੀਂ ਨਹੀਂ, ਬਿਲਕੁਲ ਨਹੀਂ, ਪੀਸਫੁਲ ਹੈ।
ਅੱਛਾ ਜੀ,
ਜਿੱਥੇ ਜਿੱਥੇ ਕੋਈ ਲਾਅ ਐਂਡ ਆਰਡਰ ਦੀ ਗੱਲ ਹੋਵੇਗੀ, ਉੱਥੇ ਅਸੀਂ ਅੱਗੇ ਨਹੀਂ ਕਰਾਂਗੇ। ਅਸੀਂ ਬਿਲਕੁਲ ਪੀਸਫੁਲ ਜਾਵਾਂਗੇ ਔਰ ਨੈਗੋਸ਼ੀਏਸ਼ਨ ਤੋਂ ਅਸੀਂ ਕਦੇ ਭੱਜਦੇ ਨਹੀਂ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ,
ਉਹ ਗੱਲਬਾਤ ਕਰਾਂਗੇ।
ਠੀਕ।
ਆਖਰਕਾਰ ਮਸਲਾ ਤਾਂ ਗੱਲਬਾਤ ਤੋਂ ਹੀ ਨਿਬੜਨਾ।
ਡਿਪਟੀ ਸਾਹਿਬ ਨੇ ਕਿਹਾ ਮੀਟਿੰਗ ਕਰਾ ਦਿੰਦੇ ਆ।
ਕੋਈ ਗੱਲ ਨਹੀਂ, ਦੇਖਾਂ ਕੰਪਨੀ ਨਾਲ ਨਹੀਂ ਮੀਟਿੰਗ ਹੈ।
ਹਾਂ
ਦੇਖੋ, ਇਹ ਮਾਮਲਾ ਪੋਲੀਟੀਕਲ ਹੈ।
ਹਾਂ
ਪਹਿਲਾਂ ਵੀ ਜ਼ਮੀਨ ਸਰਕਾਰ ਨੇ ਡੀਨੋਟੀਫਾਈ ਕੀਤੀ ਹੈ ਤੇ ਹੁਣ ਵੀ ਸਰਕਾਰ ਨੇ ਕਰਨੀ ਹੈ।
ਹਾਂ ਹਾਂ
ਕੰਪਨੀ ਦਾ ਜ਼ਮੀਨ ਹਥਿਆ ਕੇ ਬੈਠੀ ਨਾ, ਕੰਪਨੀ ਨਾਲ ਅਸੀਂ ਕੀ ਕਰਨਾ ਹੈ?
ਹਾਂ
ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੀਟਿੰਗ ਕਰਾਓ, ਐਡਮਿਨਿਸਟ੍ਰੇਸ਼ਨ ਸਰਕਾਰ ਨਾਲ ਕਰਾਓ।
ਹਾਂ,
ਉਹ ਕਹਿੰਦੇ ਕਰਦੇ ਆ, ਇਸ ਤੇ let them take the decision.
ਤੇ ਜੇ ਪੁਲਿਸ ਕੋਈ FIR ਦਿੰਦੀ ਹੈ, ਕਿਸਾਨਾਂ ਦੇ ਪਰਚੇ ਦਰਜ ਕਰੇਗੀ ਹੁਣ ਜੇ ਕੋਈ ਲਾਅ ਐਂਡ ਆਰਡਰ ਮੇਨਟੇਨ ਨਾ ਹੋਇਆ?
ਚਲੋ ਕੋਈ ਕੋਈ ਗੱਲ ਨਹੀਂ, ਪਰਚੇ ਪਹਿਲਾਂ ਹੀ ਬੜੇ ਦਰਜ ਹੋਏ ਆ।
ਅੱਛਾ, ਤਿਆਰ ਹੋ ਉਹਦੇ ਲਈ? ਠੀਕ ਹੈ,
ਮੇਰੇ ਤਾਂ ਹੁਣ ਮੇਰੇ ਖਿਆਲ 10 ਪਰਚੇ ਚੱਲਦੇ ਆ।
ਅੱਛਾ, ਠੀਕ ਹੈ,
ਕੋਈ ਐਸੀ ਗੱਲ ਨਹੀਂ ਹੈ। ਜੇ ਪੀਸਫੁਲ ਵੀ ਚੱਲਦਾ ਹੈ, ਪਰਚੇ ਦਰਜ ਕਰਨਗੇ, ਫਿਰ ਤਾਂ ਕੀ ਹੈ?
ਠੀਕ ਹੈ, ਸ਼ਾਂਤਮਈ ਰਹੂੰਗਾ, ਕੋਈ ਫਿਜ਼ੀਕਲੀ ਵਾਲੀ ਗੱਲ ਨਹੀਂ ਕਰਨੀ ਕੋਈ ਇੱਥੇ।
ਹਾਂ, ਐਸੀ ਗੱਲ ਨਹੀਂ। ਨਹੀਂ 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 ਨਹੀਂ, ਸਾਡਾ ਕੋਈ ਪ੍ਰੋਗਰਾਮ ਨਹੀਂ, ਕੋਈ ਕਨਫਰੰਟੇਸ਼ਨ ਨਹੀਂ, ਟੋਟਲ ਪੀਸਫੁਲ ਰੱਖਣਾ ਹੈ।
ਅੱਛਾ, ਠੀਕ ਹੈ, ਤੇ ਜੇ ਇਹਨਾਂ ਨੇ ਡਾਂਗਾ ਚਲਾਤੀਆਂ?
ਜਿੱਥੇ ਕੋਈ ਗੱਲ ਨਹੀਂ, ਡਾਂਗਾ ਜੇ ਪੀਸਫੁਲ ਤੇ ਚਲਾਉਣਗੇ, ਪਹਿਲਾਂ ਪੁਲਿਸ ਬੜਾ ਜ਼ਬਰ ਕਰਦੀ ਹੈ, ਪਰ ਅਸੀਂ ਆਪਣੇ ਵੱਲੋਂ ਕੋਈ ਵਧੀਕੀ ਨਹੀਂ ਕਰਨੀ।
ਠੀਕ ਹੈ, ਬਿਲਕੁਲ ਠੀਕ,
ਜੇ ਉਹ ਚਲਾਉਣਗੇ ਤਾਂ ਸਬਰ ਨਾਲ ਮੁਕਾਬਲਾ ਵੀ ਕਰ ਲਾਂਗੇ ਉਸ ਦਾ।
ਬਿਲਕੁਲ ਠੀਕ ਹੈ। ਸੋ ਪ੍ਰੇਮ ਸਿੰਘ ਭੰਗੂ ਕਿਸਾਨ ਆਗੂ ਨੇ, ਗੱਲਬਾਤ ਹੋ ਰਹੀ ਹੈ, ਜੋ ਉਹਨਾਂ ਨੇ ਦੱਸਿਆ ਹੈ ਕਿ ਜਿਹੜਾ ਮਾਹੌਲ ਇੱਥੇ ਠੀਕ ਰੱਖਿਆ ਜਾਏਗਾ, ਲਾਅ ਐਂਡ ਆਰਡਰ ਜਿਹੜਾ ਹੈਗਾ ਨਾ ਟੁੱਟੇ, ਉਹਦੀ ਪੂਰੀ ਤਿਆਰੀ ਜਿਹੜੀ ਕੀਤੀ ਜਾਏਗੀ।
ਹਾਂਜੀ।
ਡਿਪਟੀ ਐਸਪੀ ਚੀਮਾ ਸਾਹਿਬ ਇੱਥੇ ਮੌਜੂਦ ਨੇ। ਚੀਮਾ ਸਾਹਿਬ, ਲਾਅ ਐਂਡ ਆਰਡਰ ਮੇਨਟੇਨ ਰੱਖਣ ਲਈ ਤਿਆਰ ਹੋ?
ਹਾਂਜੀ ਹਾਂਜੀ, ਬਿਲਕੁਲ ਰੱਖਾਂਗੇ ਜੀ, ਲਾਅ ਐਂਡ ਆਰਡਰ ਅਸੀਂ ਮੇਨਟੇਨ ਰੱਖਾਂਗੇ।
ਜੀ,
ਸਮਝਾ ਰਹੇ ਹਾਂ, ਸਾਡੀ ਗੱਲਬਾਤ ਚੱਲ ਰਹੀ ਹੈ, ਕੋਈ ਗੱਲ ਨਹੀਂ।
ਤੁਸੀਂ ਭਰੋਸਾ ਦਿੱਤਾ ਵੀ ਕੱਲ ਤੁਹਾਡੀ ਮੀਟਿੰਗ ਕਰਾਉਂਦੇ ਆ, ਇੱਕ ਮੌਕਾ ਦੇ ਦਿਓ।
ਹਾਂਜੀ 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 ਹਾਂਜੀ, ਹੋ ਜਾਣਗੇ ਜੀ, ਕੋਈ ਗੱਲ ਨਹੀਂ, ਹੋ ਜਾਣਗੇ, ਕਰਾਂਗੇ ਰਾਜੀ, ਕੋਈ ਗੱਲ ਨਹੀਂ।
ਆਗੂ ਰਾਜੀ ਹੋ ਗਏ ਨੇ? ਅੱਛਾ,
ਹਾਂਜੀ, ਕੋਈ ਨਾ, ਕੋਈ ਕਲੈਸ਼ ਨਹੀਂ ਹੋਣ ਦਿੰਦੇ
ਬਿਲਕੁਲ ਠੀਕ ਆ। ਸੋ ਡਿਪਟੀ ਐਸਪੀ ਚੀਮਾ ਸਾਹਿਬ ਨੇ ਵੀ ਕਿਹਾ ਕਿ ਕੋਈ ਕਲੈਸ਼ ਨਹੀਂ ਹੋਣ ਦਿੰਦੇ, ਸਿਰਫ ਮਾਹੌਲ ਸ਼ਾਂਤਪੂਰਵਕ ਰਵੇ, ਪੀਸਫੁਲ ਰਹੇ, ਇਹੀ ਪੁਲਿਸ ਦੀ ਕੋਸ਼ਿਸ਼ ਹੈ ਜਿਹੜੀ ਇੱਥੇ। ਔਰ ਗੱਲਬਾਤ ਦਾ ਸਿਲਸਿਲਾ ਇੱਕ ਵਾਰ ਫੇਰ ਜਾਰੀ ਹੋਇਆ ਕਿਸਾਨ ਆਗੂਆਂ ਨਾਲ, ਕੀ ਗੱਲਬਾਤ ਹੁੰਦੀ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਆ। ਇੱਕ ਮਿੰਟ ਦੇਖਿਓ ਭਾਜੀ, ਕਿੱਦਾਂ ਦੀ ਗੱਲਬਾਤ ਹੋ ਰਹੀ ਹੈ।
ਆਪਾਂ। ਮਤਲਬ ਇਹ ਕੰਮ ਜੇ ਸਾਡੀ ਵਾਹ ਲੱਗ ਜੂਗੀ ਫਿਰ ਤੁਸੀਂ ਕਰ ਲਿਓ, ਕੋਈ ਗੱਲ ਨਹੀਂ, ਪਰ ਸਾਨੂੰ ਉਹ ਬਾਈ ਜੀ ਦੇਖੋ,
ਨਹੀਂ, 4 ਸਾਲ ਹੋ ਗਏ ਡਿਪਟੀ ਸਾਹਿਬ,
ਕੋਈ ਨਹੀਂ
ਮੇਰੀ ਗੱਲ,
4 ਸਾਲ ਇੱਥੇ
ਸਰ,
ਮੈਂ ਤੁਹਾਡੀ ਮੰਨਦਾ ਗੱਲ, ਪਰ
ਕਿਸਾਨਾਂ ਨੂੰ ਕਿਸੇ ਨੇ ਸੁਣੀ ਨਹੀਂ।
ਮੈਂ ਕਿਹਾ ਸਾਨੂੰ
ਕੋਈ ਅੱਗੇ ਨਹੀਂ ਆਇਆ ਹੈਗਾ ਚੰਗੀ ਤਰ੍ਹਾਂ, ਨਾ ਹੀ ਮੈਨੂੰ ਮੀਟਿੰਗ ਬਾਰੇ ਕੋਈ ਸੱਦਾ।
ਨਹੀਂ, ਕਮਾਲ ਕਰਤੀ ਅੱਗੇ।
ਦੇਖੋ ਜੀ, ਇੱਕ ਮਿੰਟ, ਚਲੋ ਹੋ
ਕੋਈ
23
ਗਏ, ਜਿਹੜਾ ਹੁਣ ਟਾਈਮ ਲੰਘ ਗਿਆ ਉਹ ਤਾਂ ਵਾਪਸ ਆਉਣਾ ਨਹੀਂ, ਠੀਕ ਹੈ ਨਾ?
ਨਹੀਂ, ਕੋਈ ਨਹੀਂ, ਅਸੀਂ ਅੱਜ ਐਕਸ਼ਨ ਕਰਾਂਗੇ ਜੀ ਅਸੀਂ।
ਉਹ ਤਾਂ ਲੰਘ ਗਿਆ, ਤੁਹਾਡੀ ਗੱਲ ਹੈ, ਟਾਈਮ ਲੰਘ ਗਿਆ ਜਿਹੜਾ ਲੰਘ ਗਿਆ।
ਕੋਈ ਕੋਈ ਗੱਲ ਨਹੀਂ, ਪ੍ਰੋਟੈਸਟ ਤਾਂ ਹੋਣ ਦੋ, ਕੁਝ ਨਹੀਂ ਫਰਕ ਪੈਂਦਾ।
ਦੇਖੋ ਜੀ, ਉਹ ਨਹੀਂ, ਦੇਖੋ ਫਿਰ ਪ੍ਰੋਟੈਸਟ ਤੁਸੀਂ ਕਰ ਲਿਆ, ਆ ਗਏ ਹੋ, ਮੈਂ ਤੁਹਾਡੀ ਦੇਖੋ ਤੁਹਾਡੀ ਮੈਂ ਰੱਖੀ ਹੈ, ਠੀਕ ਹੈ ਨਾ?
ਪ੍ਰੋਟੈਸਟ ਚੱਲਣ ਦਿਓ, ਪੀਸਫੁਲ ਪ੍ਰੋਟੈਸਟ ਚੱਲਣ ਦਿਓ। ਹਾਂ, ਥੋੜਾ ਜਿਹਾ।
ਇੰਨੀ ਤੁਸੀਂ ਸਾਡੀ ਵੀ ਰੱਖੋ, ਸਾਡੀ ਗੱਲ ਮੰਨੋ। ਕੱਲ੍ਹ ਨੂੰ 1 ਵਜੇ ਤੁਸੀਂ ਫੇਰ ਰੱਖ ਲਿਓ, ਮੀਟਿੰਗ ਕਰਾਂਗੇ ਆਪਾਂ, ਠੀਕ ਹੈ ਨਾ? ਪ੍ਰਸ਼ਾਸਨ ਵੀ ਆਊਗਾ, ਕੰਪਨੀ ਵੀ ਆਊਗੀ। ਆਖਿਰਕਾਰ ਤਾਂ ਉਹਨਾਂ ਦੇ ਪ੍ਰਸ਼ਾਸਨ ਨੇ ਤਾਂ ਕਿਸੇ ਨੂੰ ਕੋਈ ਕਰਨਾ ਨਹੀਂ। ਆਖਿਰਕਾਰ ਤਾਂ ਜਿਹੜੀ ਕੰਪਨੀਆਂ ਪੁਰਾਣੀ ਵੀ ਆਊਗੀ, ਨਵੀਂ ਵੀ ਆਊਗੀ, ਸਾਰਾ ਕੁਝ ਹੋਊਗਾ, ਸਾਰੀ ਬਹਿ ਕੇ ਗੱਲ ਹੋਊ, ਤੁਹਾਡੇ ਮੇਨ ਆਗੂ ਹੋਣਗੇ। ਆਪਾਂ ਕੋਈ ਨਾ ਕੋਈ ਸਿੱਟੇ ਤੇ, ਜਿਵੇਂ ਤੁਸੀਂ ਭਾਸ਼ਣ ਦੇ ਰਹੇ ਸੀ, ਬਹਿ ਕੇ ਨਿਬੜਦਾ ਨਾ ਜੀ,
ਨਹੀਂ ਜੀ, ਨਹੀਂ ਨਹੀਂ, ਇੱਕ ਉਹ
ਬੇਟੇ, 15 ਕੁ ਮਿੰਟ
ਬਹਿ ਕੇ
ਠੀਕ ਹੈ।
ਰੁਕ ਕੇ ਕਰੀਏ
ਨਿਬੜਨਾ।
ਨਹੀਂ, 1 ਵਜੇ ਮੀਟਿੰਗ 'ਚ ਕੌਣ ਕੌਣ ਹਾਜ਼ਰ ਹੋਣਗੇ,
ਫਿਰ ਆਪਾਂ
ਹਾਂਜੀ, 1
ਕੌਣ ਹੋਣਗੇ ਜੀ 1 ਵਜੇ?
ਅੱਧੇ ਘੰਟੇ ਤੱਕ ਆਪਾਂ ਕਰਦੇ ਹਾਂ ਗੱਲ।
ਵਜੇ ਜੀ ਐਸਡੀਐਮ ਸਾਹਿਬ ਹੋਣਗੇ, ਠੀਕ ਹੈ ਜੀ,
ਠੀਕ ਹੈ।
ਆ ਜਾਓ, ਆ ਜਾਓ।
ਸਾਡੇ ਪਟਿਆਲੇ ਤੋਂ ਵੀ ਐਸਪੀ ਸਾਹਿਬ ਹੋਣਗੇ। ਉਹ ਤੋਂ ਬਾਅਦ ਐਸਬੀਪੀ ਕੰਪਨੀ ਦਾ ਸਾਰਾ ਸਟਾਫ ਹੋਏਗਾ, ਇਹਨਾਂ ਦਾ ਹੈੱਡ ਹੋਏਗਾ ਜਿਹੜਾ ਵੀ ਹੈਗਾ ਅਮਿਤ ਜੀ, ਤੇ ਦੂਜਾ ਇਹਨਾਂ ਦਾ ਐਡਵੋਕੇਟ ਤੇ ਹੋਰ
ਅੱਛਾ,
ਐਸਡੀਐਮ ਸਾਹਿਬ ਵੀ ਹੋਣਗੇ।
ਸਾਰੇ ਐਸਡੀਐਮ ਸਾਹਿਬ ਵੀ ਹੋਣਗੇ। ਤੇ ਹੋਰ ਜਿਹੜਾ ਕੋਈ ਉਹਨਾਂ ਨੂੰ ਮੈਂ ਕਿਹਾ ਜਿਹੜੀ ਪੁਰਾਣੀ ਕੰਪਨੀ ਆ, ਜਿਹੜੀ ਜਿਨ੍ਹਾਂ ਨੇ ਜ਼ਮੀਨ ਵੇਚੀ ਹੈ, ਹਾਂ, ਉਹਨਾਂ ਦੇ ਵੀ ਬੰਦੇ ਹੋਣਗੇ।
ਜਿਹਨਾਂ ਨੇ ਵੇਚੀ ਹੈ।
ਕੋਸ਼ਿਸ਼ ਜਾਰੀ ਹੈ ਵੀ ਗੱਲਬਾਤ ਨਾਲ, ਪਿਆਰ ਨਾਲ ਮਸਲਾ ਹੱਲ ਹੋ ਜੇ, ਪਰ ਸਥਿਤੀ ਹਾਲ ਤੱਕ ਇਹੋ ਜਿਹੀ ਨਜ਼ਰ ਨਹੀਂ ਆ ਰਹੀ। ਜਿੱਦਾਂ ਉਹ ਕਹਿ ਰਹੇ ਨੇ ਕਿ ਤੁਹਾਡੀ ਅੱਜ ਦੁਪਹਿਰੇ ਮੀਟਿੰਗ ਹੈ, ਤੁਸੀਂ ਰਾਜੀ ਕਿਉਂ ਨਹੀਂ ਹੋ ਰਹੇ?
ਦੇਖੋ, ਰਾਜੀ ਵਾਲੀ ਸਾਡੇ ਨਾਲ ਸਾਈਨਿੰਗ ਅਥਾਰਟੀ ਕਿਉਂ ਨਹੀਂ ਬੈਠਦੀ?
ਐਸਡੀਐਮ ਆਉਣਗੇ,
ਸਾਈਨਿੰਗ ਅਥਾਰਟੀ ਕਿਉਂ ਨਹੀਂ ਬੈਠਦੀ?
ਐਸਡੀਐਮ ਵੱਡਾ ਅਫਸਰ ਹੁੰਦਾ ਐਸਡੀਐਮ,
ਉਹ ਜਾਣਦੇ ਆ ਜੀ, ਅਸੀਂ ਐਸਡੀਐਮ ਨੂੰ ਵੀ ਜਾਣਦੇ, ਡੀਸੀ ਨੂੰ ਵੀ ਜਾਣਦੇ। ਸਾਈਨਿੰਗ ਅਥਾਰਟੀ ਸਾਡੇ ਨਾਲ ਆ ਕੇ ਪੇਪਰ ਦੇ ਉੱਤੇ ਸਾਡੇ ਨਾਲ ਗੱਲ ਕਰੇ, ਕੰਪਨੀ ਦੇ ਨੁਮਾਇੰਦੇ ਬੈਠਣ।
ਉਹ ਕਹਿਣਗੇ ਆ ਰਹੇ ਆ, ਜਿਵੇਂ ਡਿਪਟੀ ਸਾਹਿਬ ਕਹਿ ਰਹੇ ਆ।
ਹਾਂ ਠੀਕ ਹੈ, ਜੇ ਕਹਿ ਰਹੇ ਨੇ ਤਾਂ ਅਸੀਂ ਗੱਲ ਕਰਨ ਨੂੰ ਤਿਆਰ ਹਾਂ, ਅਸੀਂ ਗੱਲ ਕਰਨ ਨੂੰ ਤਿਆਰ ਹਾਂ, ਲੇਕਿਨ ਸਾਨੂੰ ਪਤਾ ਪਿਛਲੇ 40 ਸਾਲ ਤੋਂ ਅਸੀਂ ਦੇਖਦੇ ਆ ਰਹੇ ਹਾਂ, ਸਾਡੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਇਹਨਾਂ ਦੇ ਲਾਰਿਆਂ ਦੇ ਵਿੱਚ।
ਤੁਹਾਡਾ ਵੀ ਦਿਲ ਨਹੀਂ ਕਰਦਾ ਵੀ ਲੜ ਪਿੜ ਕੇ ਆਪਾਂ ਕਬਜ਼ਾ ਲਈਏ?
ਲੜ ਦੇਖੋ ਜੀ, ਹੁਣ ਤਾਂ ਆਰ ਪਾਰ ਦੀ ਮਰਨ ਤੱਕ। ਹੁਣ ਆਹ ਸਾਡੇ ਬੱਚੇ ਨੇ, ਆਉਣ ਵਾਲੀ ਪੀੜ੍ਹੀ, ਇਹ ਸਾਡੀ ਇਹ ਰੋਲ ਕੇ ਰੱਖਤੀ।
ਹਾਂ,
ਅਸੀਂ ਤਾਂ ਆਪਣਾ ਟਾਈਮ ਜਿਵੇਂ ਤਿਵੇਂ ਕੱਟ ਲਿਆ, ਲੇਕਿਨ ਸਾਡੀ ਆਉਣ ਵਾਲੀ ਪੀੜ੍ਹੀ ਕੀ ਕਰੂਗੀ? ਜ਼ਮੀਨ ਸਾਡੇ ਹੱਥੋਂ ਖੋਹ ਲਈ, ਠੀਕ ਹੈ ਜੀ, ਰੋਜ਼ਗਾਰ ਦੇ ਨਾਂ ਤੇ ਸਾਨੂੰ ਰੋਜ਼ਗਾਰ ਨਹੀਂ ਦਿੱਤਾ, ਕੋਈ ਫੈਕਟਰੀ ਨਹੀਂ ਲਾਈ, ਤਾਂ ਹੁਣ ਅਸੀਂ ਮਰਦੇ ਅੱਕ ਚੱਬਦੇ ਅਸੀਂ ਹੁਣ ਆਪਣੀ ਪੈਲੀ ਦਾ ਵਾਹਾਂਗੇ।
ਹੁਣ ਸਾਡੇ ਕੋਲ ਹੱਲ ਇਹੀ ਆ, ਜੇ ਕੋਈ ਹੋਰ ਹੱਲ ਹੈ ਪ੍ਰਸ਼ਾਸਨ ਸਾਨੂੰ ਦੱਸ ਦੇਵੇ, ਅਸੀਂ ਉਧਰ ਨੂੰ ਹੋ ਜਾਂਦੇ ਜੀ।
ਬਿਲਕੁਲ ਠੀਕ ਹੈ। ਸੋ ਕਿਸਾਨ ਆਗੂ ਵੀ ਅੱਜ ਪੂਰੇ ਤਲਖ ਨਜ਼ਰ ਆ ਰਹੇ ਨੇ, ਕਹਿੰਦੇ ਵੀ 30 ਸਾਲ ਦਾ ਸਮਾਂ ਥੋੜਾ ਨਹੀਂ ਹੁੰਦਾ, 3 ਦਹਾਕਿਆਂ ਤੋਂ ਅਸੀਂ ਇੱਥੇ ਬੈਠੇ ਆ ਤੇ ਨਾ ਸਰਕਾਰਾਂ ਕੁਝ ਕਰ ਰਹੀਆਂ ਨੇ, ਨਾ ਕੰਪਨੀਆਂ ਕੁਝ ਕਰ ਰਹੀਆਂ ਨੇ। ਅੱਗੇ ਵੱਧ ਰਿਹਾ ਕਿਸਾਨਾਂ ਦਾ ਕਾਫਲਾ, ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਮਾਹੌਲ ਕਿੱਦਾਂ ਦਾ ਬਣ ਰਿਹਾ ਹੈ ਅੱਜ ਇੱਥੇ ਰਾਜਪੁਰਾ ਵਿਖੇ। ਸੋ ਪੂਰੀ ਅਪਡੇਟ ਅਸੀਂ ਤੁਹਾਨੂੰ, ਤੁਸੀਂ ਸਾਡੇ ਚੈਨਲ ਤੇ ਦੇਖ ਰਹੇ ਹੋ। ਹਾਲ ਤੱਕ ਕੁਝ ਅਜਿਹਾ ਅਣਸੁਖਾਵਾਂ ਨਹੀਂ ਹੋਇਆ ਔਰ ਸਭ ਚਾਹੁੰਦੇ ਵੀ ਇਹੀ ਨੇ, ਪੁਲਿਸ ਪ੍ਰਸ਼ਾਸਨ ਵੀ, ਕਿਸਾਨ ਵੀ, ਕਿ ਕੁਝ ਅਣਸੁਖਾਵਾਂ ਨਾ ਹੋਵੇ ਤੇ ਸੁੱਖੀ ਸਾਂਦੀ ਇਸ ਮਸਲੇ ਦਾ ਕੋਈ ਹੱਲ ਨਿਕਲੇ, ਕੋਈ ਆਊਟ ਕੰਮ ਨਿਕਲੇ। ਕਿਉਂਕਿ ਤੁਸੀਂ ਅੰਦਾਜ਼ਾ ਲਾਓ, 30 ਸਾਲ ਪਹਿਲਾਂ ਜਿਹੜੀ ਜ਼ਮੀਨ ਦੀ ਕੀਮਤ 23 ਕਰੋੜ ਤੋਂ ਵੀ ਉੱਪਰ ਪਾਈ ਗਈ ਸੀਗੀ, ਅੱਜ ਉਹ ਕਿੰਨੇ ਦੀ ਹੋ ਚੁੱਕੀ ਹੈ। ਕੰਪਨੀਆਂ ਫੇਲ ਹੋ ਗਈਆਂ, ਸਰਕਾਰਾਂ ਨੇ ਕੁਝ ਦਖਲਅੰਦਾਜ਼ੀ ਨਹੀਂ ਕੀਤੀ। 30 ਸਾਲਾਂ 'ਚ 6 ਸਰਕਾਰਾਂ, ਵੱਖੋ ਵੱਖ ਮੁੱਖ ਮੰਤਰੀ ਆਏ, ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ, ਭਾਵੇਂ ਪ੍ਰਕਾਸ਼ ਸਿੰਘ ਬਾਦਲ, ਭਾਵੇਂ ਚਰਨਜੀਤ ਸਿੰਘ ਤੇ ਹੁਣ ਭਗਵੰਤ ਸਿੰਘ ਮਾਨ ਵੀ ਬੈਠੇ ਨੇ। ਜੇ ਸਰਕਾਰਾਂ ਅਜਿਹੇ ਮਸਲਿਆਂ ਤੇ ਵੀ ਧਿਆਨ ਨਹੀਂ ਦੇ ਰਹੀਆਂ ਲੋਕ ਹਿੱਤ ਦੇ, ਤਾਂ ਫਿਰ ਜਨਤਾ ਆਪ ਜਦੋਂ ਡਿਸਾਈਡ ਕਰਨ ਤੁਰਦੀ ਹੈ ਤਾਂ ਅਜਿਹੀ ਸਥਿਤੀ ਜਿਹੜਾ ਹੈਗੀ ਹੈ ਉਹ ਬਣਦੀ ਹੁੰਦੀ ਹੈ। ਸੋ ਦਿਖਾ ਰਹੇ ਹਾਂ ਤੁਹਾਨੂੰ ਕਿ ਇਸ ਟਾਈਮ ਰਾਜਪੁਰਾ ਵਿਖੇ ਕਿਹੋ ਜਿਹੀ ਸਥਿਤੀ ਬਣਦੀ ਪਈ ਹੈ। ਵਿਜੇ ਤਜਿੰਦਰ ਦੇ ਨਾਲ ਬਲਜੀਤ ਮਰਵਾਹਾ, on air ਰਾਜਪੁਰਾ।